ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਦੂਜੀ ਵੀਡੀਓ ਬਣ ਜਾ ਰਹੀ ਆ। ਟੋਟਲ 7-8 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ 3 ਕੁ ਪਸ਼ੂ ਸੂਏ ਆ ਤੇ ਬਾਕੀ ਸਾਰੇ ਗੱਭਣ ਆ ਜੀ, ਟੌਪ ਦੇ ਪਸ਼ੂ ਆ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਵੀਡੀਓ ਤੋਂ, ਕਿਸੇ ਵੀ ਚੈਨਲ ਤੋਂ, ਆ ਕੇ ਆਪਣੀ ਸੂਏ ਸਵਾਏ ਪਸ਼ੂ ਦੀ 2 ਟਾਈਮ ਚਵਾਈ ਕਰਕੇ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਉਂਦੇ ਆ ਵੀਰ ਨਾਲ ਤੇ ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਠੀਕ ਆ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਹੂ 8 ਹੈ ਵੀਰੇ,
ਠੀਕ ਹੈ, ਸੂਈਆਂ ਕਿੰਨੀਆਂ,
ਦੋ ਸੂਈਆਂ ਜੇ ਤੇ ਬਾਕੀ ਗੱਬਣਾ ਜੀ।
ਬਾਕੀ ਗੱਭਣਾ? ਠੀਕ ਹੈ ਜੀ। ਤੇ ਪਹਿਲਾਂ ਵੀਡੀਓ ਪਾਈ ਸੀ ਆਪਾਂ।
ਹਾਂਜੀ, ਬੜੀ ਕਿਰਪਾ ਮਹਾਰਾਜ ਦੀ।
ਠੀਕ ਆ।
ਵੀਡੀਓ ਚੱਲਦਾ ਘੰਟੇ ਕੁ ਦੇ ਵਿੱਚ ਹੀ ਮਸਲਾ ਮਾਲ ਸੇਲ ਹੋ ਗਿਆ ਜੀ। ਹਾਂਜੀ, ਨਹੀਂ ਫੋਨ ਤੇ ਬਹੁਤ ਜ਼ਿਆਦਾ, ਫੋਨ ਤੇ ਹੁਣ ਤੱਕ ਆਈ ਜਾਂਦੇ ਆ ਤੇ।
ਆਏ ਫੋਨ ਵਾਵਾ ਹੀ ਕੇ ਹਿਸਾਬ ਨਾਲ ਹੀ? ਠੀਕ ਹੈ, ਠੀਕ ਆ, ਸਹੀ ਆ।
ਹਾਂਜੀ,
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀ ਜੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜੰਡਿਆਲਾ ਗੁਰੂ, ਜੰਡਿਆਲੇ ਗੁਰੂ ਦੇ ਦਾਣਾ ਮੰਡੀ ਦੇ ਨਾਲ ਆ ਪਿੰਡ ਧੀਰੇਕੋਟ।
ਹਾਂਜੀ, ਠੀਕ ਆ ਜੀ, ਸਹੀ ਆ।
ਹਾਂਜੀ,
ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਹੀ ਆ, ਪਿੰਡ ਧੀਰੇਕੋਟ।
ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ ਹਾਂਜੀ, ਤਹਿਸੀਲ ਪਿੰਡ ਧੀਰੇਕੋਟ।
ਠੀਕ ਆ। ਫੋਨ ਨੰਬਰ ਪਹਿਲਾਂ ਦੱਸ ਦਿਓ ਵੀਰ ਜੀ ਆਪਣਾ।
ਫੋਨ ਨੰਬਰ 99885 53811।
ਨਾਂ ਵੀ ਦੱਸ ਦਿਓ ਵੀਰ ਜੀ ਆਪਣਾ।
ਜਤਿੰਦਰ ਆ ਵੀਰ ਜੀ।
ਠੀਕ ਹੈ ਜੀ। ਪਿੰਡ 'ਚ ਹੋਰ ਕਿਸੇ ਨਾਂ ਨਾਲ ਮਸ਼ਹੂਰ ਤੇ ਨਹੀਂ ਗੇ ਪਿੰਡ 'ਚ?
ਜਤਿੰਦਰ ਕਹਿ ਦੋ, ਮੋਟਾ ਕਹਿ ਦੋ, ਕੋਈ ਕਹਿ ਦੋ, ਤੁਸੀਂ ਕਹਿਣਾ। ਹਾਂਜੀ, ਨਹੀਂ ਪਿੰਡ 'ਚ ਜੋ ਕਹਿੰਦੇ ਭਲਵਾਨੀ ਹੁੰਦੀ ਤੇ ਹੈ ਨਹੀਂ, ਭਲਵਾਨ ਕਹਿੰਦੇ ਸਰੀਰ ਵੇਖ ਕੇ ਭਾਵੇਂ ਕੁੱਟ ਤੀਜੇ ਕੋ ਖਾ ਲਾ ਜਾ ਕੇ।
ਠੀਕ ਠੀਕ ਆ, ਠੀਕ ਆ।
ਉਹਨੇ ਭਲਵਾਨ ਕਹਿਤਾ ਤੇ ਮੈਂ ਇੱਕ ਥਾਂ ਗਿਆ ਤੇ ਉਹ ਨਾਲ ਮੇਰੇ ਡੰਗਰ ਦਵਾਉਣ ਵਾਲਾ ਹੁੰਦਾ, ਭਲਵਾਨ ਜੀ ਨੂੰ ਮੱਝ ਦੇਣੀ ਤੇ ਉਹ ਗਾੜੀ ਏਦਾਂ ਤੁਰਿਆ ਆਵੇ।
ਹਾਂ ਹਾਂ,
ਮੈਂ ਕਿਹਾ ਭਰਾਵਾ ਨਾ ਕਹਿ ਕਿਤੇ ਮੈਨੂੰ ਕੁੱਲ ਨਾ ਵੀ ਇੱਧਰ ਨੂੰ ਹੋ ਜਰਾ, ਤੈਨੂੰ ਮੈਂ ਦੱਸਦਾ।
ਠੀਕ ਠੀਕ ਆ। ਤੇ ਝੋਟੀ ਵੀਰ ਨੇ ਆਪਣੇ ਵਰਗੀ ਲਿਆਂਦੀ ਆ, ਆਹ ਵੇਖ ਸਕਦੇ ਚੰਗੀ ਸੋਹਣੀ ਸੁਨੱਖੀ।
ਹਾਂਜੀ ਹਾਂਜੀ, ਆਪਣੇ ਵਰਗੀ, ਸਹੀ ਗੱਲ।
ਠੀਕ ਆ।
ਲੈ ਦੂਜਾ ਵੀਰੇ।
ਸੂਆ ਕਿੰਨਾ ਵੀਰ ਜੀ ਇਹਦਾ? ਦੂਜਾ ਸੂਆ।
ਹਾਂਜੀ ਹਾਂਜੀ, ਗੱਬਣਿਆ ਦੋ ਚਾਰ ਦਿਨ ਲੈ ਜਾਊਗੀ।
ਠੀਕ ਹੈ ਜੀ। ਤੇ ਦਿਨ 2-4 ਦਿਨ ਲੈ ਜਾਊਗੀ।
ਇੱਧਰ ਨੂੰ ਕਰੇ, ਐਨੂੰ ਕਰੇ, ਲੰਮੀ ਸਾਨੂੰ ਲੈ ਜਾ, ਸਾਨੂੰ ਲੈ ਜਾ।
ਤੋਰ ਵੀਰ ਲੰਮੀ ਤੋਰ ਦੇ ਇੱਕ, ਜਿੱਧਰ ਨੂੰ ਮਰਜ਼ੀ ਤੋਰ ਦੇ, ਬਹੁਤ ਸੋਹਣੀ ਆ।
ਹਾਂਜੀ,
ਆਹ ਵੇਖੋ ਸੁਨੱਖੀ, ਵੱਡੇ ਕੱਦ ਦੀ ਮਾਲਕ ਆ। ਆਜੋ ਵੀਰ ਜੀ ਨਾਲ ਹੀ ਕੱਦ ਕਾਠ ਚੈੱਕ ਕਰ ਲਓ ਜੀ।
ਨਹੀਂ ਤਗੜਾ ਕੱਦ ਤੇ ਬਹੁਤ ਵੱਡਾ।
ਕੱਦ ਬਹੁਤ ਸੋਹਣਾ ਵਾ, ਜਿੱਡਾ ਵੀਰ ਦਾ ਕੱਦ ਆ ਉਦਾਂ ਹੀ ਝੋਟੀ ਦਾ ਕੱਦ ਆ।
ਸਹੀ ਆ, ਏਦਾਂ ਹੀ।
ਹੈ ਕੁਆਲਿਟੀ ਵੀ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ।
ਹਾਂਜੀ ਹਾਂਜੀ,
ਥਣਾਂ ਦਾ ਗੈਪ ਵੀ ਬਹੁਤ ਸੋਹਣਾ ਵਾ। ਵੀਰ ਜੀ ਦੁੱਧ ਕਿੰਨਾ ਕੁ ਚਵਾਊਗੀ ਇਹ?
14 ਕੁ ਲੀਟਰ ਤੇ ਵੀਰੇ ਕਰ ਦੂਗੀ, ਬਾਕੀ ਸੇਵਾ ਦਾ ਦੁੱਧ ਸੇਵਾ ਦਾ, ਸਰੀਰ ਦੇ ਹਿਸਾਬ ਨਾਲ 14-15 ਲੀਟਰ ਚਵਾ ਦੂਗੀ।
ਠੀਕ, ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਬਾਕੀ ਨਾੜਾਂ ਨੂੜਾਂ ਵੀਰ ਜੀ ਆਹ ਹਵਾਨੇ ਤੇ ਬੜੀਆਂ ਚੰਗੀਆਂ ਸੋਹਣੀਆਂ ਵਾ ਇਹਦੀਆਂ। ਗੈਪ ਚੈੱਕ ਕਰ ਲਓ ਥਣਾਂ ਦਾ, ਬਹੁਤ ਹੀ ਸੋਹਣਾ ਵਾ। ਥਣ ਹੈ ਵੀ ਮੁੱਠੀ ਚਵਾਈ ਵਾਲਾ, ਚੰਗੀ ਸੋਹਣੀ ਸੁਨੱਖੀ ਆ।
ਬਾਕੀ ਏਡੀ ਇਹ ਦੂਜਾ ਵੀਰੇ, ਏਡੀ ਝੋਟੀ ਦਾ 14 ਕਿਲੋ ਨਹੀਂ ਕਹਿੰਦੇ, 17-18 ਕਿਲੋ ਕਹਿ ਦਿੰਦੇ ਆ।
ਹਾਂ ਹਾਂਜੀ,
ਬਾਕੀ ਝੱਗ ਝੁੱਗ ਪਾ ਕੇ ਕਹੀ ਜਾਂਦੇ, ਅਸਲ ਦੁੱਧ ਇੰਨਾ ਹੀ ਹੁੰਦਾ।
ਠੀਕ ਆ।
ਹਾਂ, ਸੇਵਾ ਕਰਕੇ ਕੋਈ ਵੱਧ ਚੇਲੇ ਚੋਲੇ ਚਲੋ ਉਹਦੀ ਪਾਏ ਦਾ, ਪਾਏ ਦਾ ਵੀਰ ਜੀ, ਪਾਏ ਦਾ।
ਬਾਕੀ ਪਾਏ ਦਾ ਹੁੰਦਾ ਕਿ ਜਿੰਨਾ ਕੋਈ ਪਾ ਲੂਗਾ।
ਜਿੰਨਾ ਦੱਸਿਆ ਇੰਨਾ ਤੇ ਝੋਟੀ।
ਹਾਂਜੀ
ਹਾਂਜੀ, ਮੂੰਹ ਨਾਲ ਕਹਿ ਦੇਣਾ 18 ਕਿਲੋ 20 ਕਿਲੋ, ਉਹ ਪੂਰਾ ਹੁੰਦਾ ਹੀ ਨਹੀਂ, ਦੁੱਧ ਨਹੀਂ ਪੂਰਾ ਹੁੰਦਾ ਮੁੜ ਕੇ।
ਜੀ। ਤੇ ਕਿੰਨਾ ਕਰਦੇ ਆ ਮੁੱਲ ਵੀਰ ਜੀ ਇਹਦਾ?
ਮੁੱਲ 1.5 ਲੱਖ ਨਾ ਕਰ ਲਈਏ।
ਡੇਢ ਹੀ ਕਰ ਲਓ ਜੀ।
ਹਾਂਜੀ।
ਫੇਰ ਦੁੱਧ ਵਧਾਉਣਾ ਪੈਣਾ ਵਾ।
ਆਹ ਦੁੱਧ ਵਧਾਉਣਾ ਪੈਣਾ, ਝੂਠ ਮਾਰ ਕੇ।
ਦੁੱਧ।
ਨਹੀਂ ਨਹੀਂ, ਉਹ ਤੇ ਉਹ ਮੈਨੂੰ ਸਿਆਣੇ ਉਹ ਸੱਚ ਹੀ ਆਂਦੇ ਹੈਗੇ, ਜ਼ਬਾਨ 'ਚ ਕਿਹੜੀ ਹੱਡੀ ਆ, ਉਹ ਜਿੰਨਾ ਮਰਜ਼ੀ ਕਹਿ ਦੋ, ਉਹ ਕਹਿਣ ਦਾ ਫਾਇਦਾ ਨਹੀਂ।
ਹਾਂ,
ਅਸਲ 'ਚ ਅਗਲੇ ਨੂੰ ਦੇਖਦਾ ਵੀ 14 15 ਹੀ ਕਰਨਾ।
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਹਾਂ, ਤੇ 20 ਕਿਲੋ ਕਹਿ ਦਾਂ, ਗੱਭਣ ਦਾ ਦੁੱਧ ਜਿੰਨਾ ਮਰਜ਼ੀ ਕਹਿ ਦੋ,
ਬਸ ਬਸ
ਜੀ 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 ਜੀ।
ਓਨਾ ਹੀ ਹੋ ਜਾਂਦਾ ਸੂਏ ਡੰਗਰ ਦਾ।
ਪਤਾ ਤਾਂ ਉਦੋਂ ਲੱਗਣਾ ਜਦੋਂ ਬਾਲਟੀ 'ਚ ਪੈਣਾ ਵਾ।
ਹਾਂ ਜੀ, ਬਾਲਟੀ 'ਚ ਪੈਣਾ। ਏਡੀ ਕੱਟੀ ਦਾ ਕੋਈ ਨਹੀਂ ਕਹਿੰਦਾ, ਲੋਕ 20 ਲੀਟਰ ਕਹਿ ਦਿੰਦੇ।
ਹਾਂਜੀ, ਜੀ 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 ਜੀ।
ਹਾਂਜੀ।
ਤੇ ਦੱਸੋ ਫੇਰ ਕਿੰਨਾ ਕੁ ਜਾਇਜ਼ ਜਿਹਾ ਕਰੋ,
ਜੈ ਜੀ ਵੀਰੇ, ਇੱਕ 20 ਦੀ ਦੇ ਦਾਂਗੇ।
ਪਹਿਲੇ ਫੋਨ ਤੇ ਹੀ ਜਾਵੇ।
ਹਾਂਜੀ, ਚਲੋ ਇੱਕ 12 ਦੀ ਦੇ ਦਾਂਗੇ।
ਬਸ ਠੀਕ ਆ,
ਲੈ ਆ ਕਰਤਾ ਟਿਕਾਣੇ।
ਹਾਂਜੀ ਹਾਂ, ਨਾ ਮਾਨ ਤਾਨ ਹੋ ਜੂ, ਮਾਨ ਹੋ ਜੂਗਾ ਭਰਾਵਾਂ।
ਮਾਨਤਾਨ ਹੋ ਜੂ ਥੋੜਾ ਬਹੁਤਾ, ਕੋਈ ਫੋਨ ਕਰ ਲੇ ਹਨਾ।
ਹਾਂ, ਫੋਨ ਕਰ ਲਈ।
ਬਹੁਤ ਹੀ ਸੋਹਣੀ ਝੋਟੀ ਆ, ਮੁੱਲ ਵੀ ਬਿਲਕੁਲ ਜਾਇਜ਼ ਕੀਤਾ ਵਾ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਵਾਲੀ ਦਸੀ ਹੈ ਜੀ ਆਪਾਂ। ਇਹਦਾ ਸੂਆ ਕਿੰਨਵਾ ਜੀ?
ਲਾਡੀ,
ਸੂਆ ਕਿੰਨਵਾ ਭਾਜੀ ਇਹਦਾ?
ਇਹ ਸੂਆ ਵੀਰ ਜੀ ਤੀਜਾ ਹੋਊਗਾ, ਦੂਜਾ ਨਹੀਂ ਤੇ ਤੀਜਾ ਹੋਊਗਾ।
ਤੀਜਾ ਸੂਆ। ਥਣ ਥੁਣ ਇਹਦਾ ਵੀ ਚੰਗਾ ਲੱਗਾ ਵਾ।
ਤੀਜੇ ਤੋਂ ਚੌਥਾ ਨਾ ਦੇ ਘਰ ਵਾਲੇ ਸੂਣ ਦਿੰਦੇ ਨਾ ਹੀ ਉਹ ਭਾਵੇਂ ਸਤਵੇਂ ਸੂਏ ਹੋਵੇ, ਤੀਜੇ ਆ ਜੀ,
ਠੀਕ
ਆਹ ਉਹਨਾਂ ਵੀ ਤੀਜੇ ਕਹਿਣਾ ਤੇ ਤੁਸੀਂ ਵੀ ਤੀਜੇ ਹੀ ਕਹਿਣਾ ਵਾ।
ਤੀਜੇ ਆ ਜੀ, ਤੀਜੇ ਹੀ ਕਹਿਣਾ ਵਾ।
ਆਹ ਕਈ ਨੇ ਦੂਜਾ ਹੋ ਜਾਂਦਾ ਤੀਜੇ
ਠੀਕ ਠੀਕ ਆ।
ਇਹ ਦੂਜਾ ਜਾਂਦਾ।
ਹਾਂਜੀ, ਤੇ ਕੋਈ ਨਹੀਂ, ਜੱਜ ਸਾਹਿਬ ਤੇ ਵਕੀਲ ਸਾਹਿਬ ਸਭ ਜੱਜਮੈਂਟ ਕਰਨੀ ਉਹਨਾਂ, ਕਮੈਂਟ ਮਾਰ ਦੇਣਾ ਵਾ।
ਇਹ ਚਲੋ ਖੁੱਲੀ ਖਾਲੀ ਬੜੀ ਆ, ਮੈਂ ਕਰ ਲੈਣੀ ਕਿਸਾ। ਅੱਜ ਕੱਲ ਹੁਣ ਨਹੀਂ ਹੈਗਾ ਫਾਇਦਾ, ਹੁਣ ਤੇ ਫੋਨਾਂ ਤੇ ਵੀਰ ਭਰਾ ਸਭ ਕੁਝ ਵੇਖ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਪਰਦਾ ਅੱਗੇ ਹੁੰਦਾ ਸੀ, ਹੁਣ ਕੋਈ ਪਰਦਾ ਨਹੀਂ, ਹੁਣ ਤੇ ਸਭ ਕੁਝ ਦਿਖਦਾ।
ਬਾਕੀ ਜਿੱਡੀ ਵੀ ਹੈਗੀ ਚੰਗੇ ਵਜਨ ਵਾਲੀ ਆ, ਸੋਹਣੀ ਸੁਨੱਖੀ ਆ।
ਮੁੱਲ ਵੀਰ ਜੀ ਇਹਦਾ ਜਾਇਜ਼ ਕਰਾਂਗੇ ਤੇ ਕੋਈ ਗਾਂਹ ਵੀ ਫੋਨ ਲਾ ਕੇ ਉਦਾਂ ਪਰਸਨਲ ਵੀ ਵੀਡੀਓ ਮੰਗਾ ਕੇ ਲੈ ਲੈਂਦੇ ਆ।
ਹਾਂਜੀ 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 ਵੀਰ ਜੀ, ਇਦਾਂ ਹੀ ਆ।
ਤੇ ਹਾਂਜੀ ਹਾਂਜੀ ਹਾਂਜੀ, ਸਾਫ਼ ਬੜੀ ਹੈ ਮੈਂ।
ਬਾਕੀ ਪੂਰੀ ਥੱਲੇ ਵੀ ਸਾਫ ਸੂਫ ਆ, ਥਣ ਥੁਣ ਚੰਗਾ ਵਾ ਲੱਗਾ ਇਹਨੂੰ।
ਹਾਂਜੀ,
ਥਣ ਹੈ ਵੀ ਗੈਪ ਤੇ ਆ। ਇਹਨੇ ਵੀਰ ਜੀ ਦੁੱਧ ਕਿੰਨਾ ਕੁ ਚਵਾਇਆ ਵਾ?
ਦੁੱਧ ਘਰ ਵਾਲੇ ਦੇ ਇਹੋ ਫੇਰ ਗੱਲ ਤੇ ਉੱਥੇ ਆ ਗਈ, 15 ਲੀਟਰ ਕਹਿੰਦੇ ਸੀ, 12 ਤੋਂ 13 ਲੀਟਰ ਸੌਖਾ ਚਵਾਊਗੀ।
ਹਾਂ ਠੀਕ ਆ,
ਹਾਂ, ਕਹਿਣ ਨੂੰ ਤੇ ਫੇਰ 15 ਕਹਿ ਦਾਂਗੇ, ਫਾਇਦਾ ਕੋਈ ਨਹੀਂ ਹੈ
ਉਹ ਫੇਰ ਲਾਮਾ ਨਹੀਂ ਨਾ ਆਉਣਾ ਤੁਹਾਨੂੰ, ਲਾਮਾ ਨਹੀਂ ਨਾ ਆਉਣਾ ਤੁਹਾਨੂੰ ਜੇ 12
ਠੀਕ।
ਲਾਮੇ ਵਾਲਾ।
ਲੀਟਰ ਤੇ ਗੱਲ ਕਰੋਗੇ ਤੇ।
ਹਾਂਜੀ ਹਾਂਜੀ, ਆਪਣੇ ਲੀਟਰ ਵੱਡੇ ਆ, ਛੋਟੇ ਨਹੀਂ ਆ। ਕਹਿੰਦੇ ਲੀਟਰ ਛੋਟੇ ਹੁੰਦੇ ਆ, ਉਹ ਫਿਰ
ਹਾਂ
ਇਹ ਵੀ ਗੱਲ ਹੁੰਦੀ ਆ, ਫਿਰ ਲੀਟਰ
ਲੀਟਰ ਵਧਾ ਦਿੰਦੇ ਆ।
ਠੀਕ
ਦੋ ਦੋ ਰੱਖਣੇ ਪੈਣੇ ਆ।
ਦੋ ਦੋ ਫਿਰ ਉਹ ਕਹਿ ਦਿੰਦੇ ਨੇ ਲੀਟਰ ਛੋਟਾ ਅੱਧਾ ਕਰ ਦਿੰਦੇ ਆ, ਉਹ ਫਾਇਦਾ ਨਹੀਂ ਵੀਰੇ।
ਠੀਕ ਠੀਕ ਆ, ਸਹੀ ਆ।
ਐਡਾ ਵੱਡਾ ਲੀਟਰ ਹੁੰਦਾ, ਦੁੱਧ ਕਰਨਾ ਛੋਟੀ ਜਿਹੀ ਗੱਲ ਥੋੜਾ। ਘਰੇ ਵੀ ਚੋਈਆਂ, ਚੋਣ ਹੀ ਡੇ ਛੋਟੇ ਹੁੰਦੇ ਤੋਂ ਲੈ ਕੇ ਡੰਗਰ ਹੀ ਚੋਣ ਡੇ।
ਹਾਂ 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 ਹਾਂ।
ਹਾਂਜੀ, ਬਾਕੀ 13 14 ਕਿਲੋ ਦੁੱਧ ਬਹੁਤ ਹੁੰਦਾ, ਖੁੱਲਾ ਹੁੰਦਾ।
ਤੇ ਦੱਸੋ ਫੇਰ ਇਹਦਾ ਕਿੰਨਾ ਕਰਨਾ ਮੁੱਲ?
ਹਾਂਜੀ, ਮੁੱਲ ਤੇ ਇਹਦਾ ਵੀ ਇੰਨਾ ਕੁ ਕਰ ਲਈਏ, ਇੱਕ 12
ਮੈਂ ਕਹਿੰਦਾ ਵੀ ਥੋੜਾ ਜਿਹਾ ਜਾਇਜ਼ ਕਰੋ ਇਹਦਾ। ਸੂਆ ਇੱਕ
ਜਾਂ ਪੂਰੇ ਦੀ ਦੇ, ਪੂਰੇ ਦੀ।
ਫਰਕ ਆ ਥੋੜਾ ਜਿਹਾ ਉਹਦਾ ਆਹ
ਸੂਆ ਉੱਪਰ ਆ।
ਹਾਂ, ਫਰਕ ਹੈਗਾ, ਨਹੀਂ ਫਰਕ ਹੈਗਾ।
ਤੁਹਾਡਾ ਤੇ ਬੰਦੇ ਦਾ ਫਰਕ ਆ ਇੱਧਰ।
ਕੰਮ ਭਾਵੇਂ ਮੇਰੇ ਨਾਲੋਂ ਜ਼ਿਆਦਾ ਹੀ ਕਰਦਾ ਹੋਵੇ, ਕੰਮ ਇਹ ਜ਼ਿਆਦਾ ਹੀ ਕਰਦਾ।
ਠੀਕ ਆ। ਹਾਂ,
ਥੋੜਾ ਜਿਹਾ ਫਰਕ ਕਰੋ
ਆ ਲਾਗੇ ਤੇ ਆ ਜਾ, ਪਤਾ ਲੱਗ ਜੇ ਸੱਚੀ ਕਰਦਾ ਕਿ ਨਹੀਂ ਕਰਦਾ।
ਨਹੀਂ ਕੰਮ ਵੀਰ ਜ਼ਿਆਦਾ ਕਰਦਾ
ਵੀ ਫਰਕ ਆ।
ਨਹੀਂ ਭਰਾ ਵਾ, ਸਾਰਾ ਕੰਮ ਹੀ ਇਹੋ ਕਰਨ ਡਿਆ ਜੀ।
ਵਾ। ਜੀ ਜੀ ਜੀ।
ਠੀਕ
ਆਪਾਂ ਕਹਿਣ ਨੂੰ ਕਹਿੰਦੇ ਸਾਰੀ ਇਹਦੇ ਹੱਥਾਂ ਦੀ ਮਿਹਨਤ ਲੈਣੀ ਆਪਾਂ, ਇਹਦੇ ਹੱਥਾਂ ਦਾ ਸਭ ਕੁਝ ਖਾਣਾ।
ਇਹਦੇ ਨਾਲ ਹੀ ਆ ਸਾਰਾ ਕੁਝ ਵੀਰ ਜੀ। ਜੀ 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 ਜੀ।
ਹਾਂਜੀ,
ਹਾਂਜੀ, ਤੇ ਦੱਸੋ ਫਿਰ ਜਾਇਜ਼ ਜਿਹਾ ਮੁੱਲ ਵੀਰ ਜੀ।
ਪੂਰੇ ਲੱਖ ਦੀ ਵੀਰ ਜੀ ਦੇ ਦਾਂਗੇ।
ਮਾਣ ਤਾਣ ਹੋ ਜੂ ਥੋੜਾ ਬਹੁਤਾ, ਫੋਨ ਕਰ ਲੇ ਕੋਈ ਹਨਾ।
ਹੋ ਜੂ ਹੋ ਜੂ ਹੋ ਜੂ। ਹਾਂਜੀ ਹਾਂਜੀ, ਫੋਨ ਕਰ ਲਈ, ਮਾਨ ਤਾਨ ਕਰਦਾ।
ਠੀਕ ਠੀਕ ਹੈ। ਚੰਗੀ ਸੋਹਣੀ ਆ ਝੋਟੀ,
ਹਾਂਜੀ ਹਾਂਜੀ
ਵੇਖ ਬੜੇ ਚੰਗੀ ਚੌੜੀ ਆ।
ਝੋਟੀ ਨਹੀਂ ਆਪਾਂ ਇਹਨੂੰ ਮੱਝ ਹੀ ਕਹਿ ਸਕਦੇ ਆ।
ਹਾਂਜੀ ਹਾਂਜੀ, ਚੌੜੀ ਚੰਗੀ ਆ, ਸਾਫ਼ ਬੜੀ ਆ।
ਚੌੜੀ ਚੂੜੀ ਚੰਗੀ ਆ।
ਅਜੇ 5-6 ਦਿਨ ਸੌਖੇ ਲੈ ਜਾਣੇ ਅਜੇ, ਜੋ ਉਹਨਾਂ ਨੇ ਕਾਪੀ ਵਿਖਾਈ ਉਸ ਹਿਸਾਬ ਨਾਲ ਅਜੇ 12 ਦਿਨ ਰਹਿੰਦੇ ਆ, ਆਪਾਂ 6-7 ਦਿਨ ਕਹਿ ਦਿੰਦੇ।
ਤੇ ਦਿਨ ਵੀਰ ਜੀ ਕਿੰਨੇ ਲੈ ਜੂਗੀ ਇਹ? 5-6 ਦਿਨ ਲੈ ਜੂਗੀ। ਥਣ, ਹਾਂਜੀ, ਥਣ ਥੁਣ ਸੋਹਣਾ ਵਾ। ਥਣ ਥੁਣ ਇੱਕ ਵਾਰ ਫੇਰ ਵੇਖ ਲਓ, ਪੂਰਾ ਚੰਗਾ ਸੋਹਣਾ ਸੁਨੱਖਾ। ਤੇ ਪੈਪਾਂ ਜਿਹੜੀਆਂ ਲੱਗੀਆਂ ਇਹਨੂੰ ਉਹ ਵੀ ਚੈੱਕ ਕਰ ਲਿਓ, ਆ ਕੇ ਵੇਖੋ, ਫੋਨ 'ਚ ਘੱਟ ਦਿਖਣੀਆਂ।
ਚਵਾਈ ਬਹੁਤ ਪੋਲੀ ਨਿਕਲੂਗੀ। ਹਾਂ, ਚਵਾਈ ਬਹੁਤ ਆਉਂਦੀ।
ਠੀਕ ਹੈ ਜੀ। ਆ ਤੀਜੇ ਨੰਬਰ ਵਾਲੀ ਸੂਈ ਆ।
ਹਾਂਜੀ, ਸੂਈ ਹੈ ਆਈ।
ਠੀਕ ਠੀਕ ਆ।
ਸਿੰਗ ਸੁੰਗ ਇਹਦਾ ਸੋਹਣਾ ਲੱਗਾ ਵਾ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀਰੇ ਇਸ ਟਾਈਮ 2 ਮਹੀਨੇ ਹੋ ਗਏ, ਦਿਨ ਨਹੀਂ ਹੋਏ, 2 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ।
ਹਾਂ, ਦਿਨਾਂ ਦਾ ਝੂਠ ਨਹੀਂ ਮਾਰਨਾ। 10 ਕੁ ਦਿਨ।
ਤੇ ਦਿਨ 60 ਕਹਿ ਦੋ। ਹਾਂ।
ਨਹੀਂ ਨਹੀਂ, ਚਲੋ ਦਿਨ 60 ਕਹਿ ਦਿੰਦੇ ਆ।
ਹਾਂ,
ਆਹ ਵਾਪਸ ਉੱਥੇ।
ਐ
ਹਾਂ ਵਾ।
ਇਹ ਥੋੜੀ ਮੇਰੇ ਵਰਗੀ ਲਿੱਸੀ ਵਿਚਾਰੀ ਹੈ ਨਾ।
ਨਹੀਂ ਲੱਗਾ। ਨਹੀਂ, ਤੁਸੀਂ ਵੀ ਤਗੜੇ ਜਿੱਦਾਂ ਨਹੀਂ ਗੱਲ।
ਠੀਕ ਆ। ਆ ਵੇਖੋ ਜੀ, ਥਣ ਥੁਣ ਇਹਦਾ ਵੀ ਸੋਹਣਾ ਲੱਗਾ ਵਾ।
ਹਾਂਜੀ ਹਾਂ।
ਦੁੱਧ 8 ਕਿਲੋ ਵੀਰ ਜੀ ਇਸ ਟਾਈਮ ਤੇ?
ਵਿਖਾਵਾ ਵੀਰ ਜੀ 10 ਦਾ ਹੋਊਗਾ, ਦੁੱਧ 8 ਕਿਲੋ ਹੋਊਗਾ।
ਤੇ ਮਿਲਣ ਦਾ
ਠੀਕ ਆ।
ਮਿਲਦੀ ਟੀਕੇ ਦੇ ਉਹਦਾ ਮਤਲਬ ਪਹਾੜਾ ਤੇ ਪਹਾੜਾ ਪਾ ਕੇ ਚੋਲੀ ਦੀ ਹੈ।
ਅੱਛਾ,
ਦੋਵਾਂ ਦੋਵੇਂ ਟਾਈਮ?
ਮੈਂ ਦੋਵੇਂ ਟਾਈਮ ਹੀ। ਹਾਂਜੀ, ਅੱਗੇ ਵੀ ਇੱਕ
ਅੱਛਾ, ਟੀਕਾ ਲਵਾਉਂਦੀ ਹੈ।
ਕਮਾਲ ਆ ਵੀਰ।
ਮੇਰੇ ਕੋਲ ਘਰੇ ਸੀ ਤੇ ਮੈਂ ਟੀਕਾ ਲਾ ਕੇ ਚੋਨਾ, ਉਹ ਭਰਾਵਾਂ ਨੇ ਖੜੀ ਤੇ ਤੀਜੇ ਦਿਨਾਂ ਦੇ ਤੇ ਯਾਰ ਉਦਾਂ ਹੀ ਮਿਲ ਪਈ ਆ।
ਹਾਂਜੀ, ਠੀਕ ਠੀਕ ਠੀਕ।
ਮੈਂ ਕਿਹਾ ਮੇਰੇ ਵਾਲ ਵੇਖ ਲਓ, ਮੇਰੇ ਕੋਲ ਬੈਠਾ ਘੱਟ ਜਾਂਦਾ ਨਾ,
ਹਾਂ, ਤੇਰੇ ਤੋਂ,
ਉਹ ਸਰੀਰ ਦੇ ਹਿਸਾਬ ਨਾਲ ਬਹਿਣਾ ਪੈਣਾ ਵਾ, ਜਦੋਂ ਪਸਮਾਉਣੀ ਆ ਤੇ ਮੈਂ ਟੀਕਾ ਲਾ ਕੇ ਚੋ ਕੇ ਪਰਾਂ ਇਹਨਾਂ।
ਹਾਂ, ਤੇਰੇ ਤੋਂ ਕੀ ਪਤਾ ਡਰ ਜਾਂਦੀ ਹੋਵੇ।
ਇਹ ਵੀ
ਨਹੀਂ
ਹੈਂ,
ਨਹੀਂ, ਉਹ ਬਹਿਣਾ ਜ਼ਿਆਦਾ ਚਿਰ ਪੈਣਾ, ਪਸਮਾਉਣੀ ਪੈਣੀ ਉਹਦੇ ਕਰਕੇ ਥੋੜਾ।
ਥਾਣ ਥੂਣ ਓਕੇ ਵੀਰ ਜੀ?
ਹਾਂਜੀ ਹਾਂਜੀ, ਚਵਾ ਪਸਮਾ ਦੀ ਗਰੰਟੀ ਆ।
ਠੀਕ ਆ। ਤੇ ਸੂਈ ਨੂੰ ਕਿੰਨਾ ਕੁ ਚਿਰ ਦੱਸਿਆ ਵਾ?
ਬਾਕੀ ਸੂਈ ਨੂੰ ਵੀਰ ਜੀ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਆ। ਠੀਕ ਆ।
ਬਾਕੀ ਇੱਕ ਗੱਲ ਦੀ ਮੈਂ ਪਹਿਲਾਂ ਪਿਛਲੀ ਫੋਨ ਦੇ ਵਿੱਚ ਵੀ ਇਹ ਗੱਲ ਤੁਹਾਨੂੰ ਕਹੀ ਸੀ, ਵੇਖੋ ਵੀਰਾਂ ਭਰਾਵਾਂ ਨੇ ਦੂਰੋਂ ਆਉਣਾ, ਸਰੀਰ ਜੋ ਵੇਖਿਆ ਗਿਆ ਵੇਖਿਆ ਗਿਆ ਹਨਾ, ਦੰਦ ਦੁੰਦ ਤੇ ਅਸੀਂ ਵੇਖ ਸਕਦੇ ਹਾਂ, ਥਣ ਅਸੀਂ ਵੇਖ ਸਕਦੇ ਹਾਂ, ਪਿੱਛੇ ਪੁੱਛੇ ਦੀ ਗਰੰਟੀ, ਤਿੰਨ ਚੀਜ਼ਾਂ ਦੀ ਗਰੰਟੀ ਦਵਾਂਗੇ।
ਹਾਂ ਹਾਂ, ਜੀ ਜੀ,
ਕੋਈ ਭਰਾ ਗੱਡੀ ਲੈ ਕੇ ਦੂਰੋਂ ਆ ਜੇ, ਥਣਾਂ ਦੀ ਪਾਸ ਨਾ ਹੋਵੇ ਤਾਂ ਕਿਰਾਇਆ ਦੇਵਾਂਗੇ।
ਹਾਂ,
ਕਿਉਂ ਵੇਖੋ ਕੋਈ ਗੱਡੀ ਲੈ ਕੇ ਆ ਜਾਂਦਾ, ਕੋਈ ਕਿਸ ਤਰ੍ਹਾਂ ਆ ਜਾਂਦਾ, ਟਾਈਮ ਭੰਨ ਕੇ ਆਉਂਦੇ ਆ, ਇੱਥੇ ਜਦੋਂ ਗਲਤ ਨਿਕਲਦੀ ਆ
ਠੀਕ ਆ। ਜੀ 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 ਜੀ।
ਡੰਗਰ ਵੱਡਾ ਛੋਟਾ ਵਾ, ਉਹਦੀ ਅਸੀਂ ਗਰੰਟੀ ਲਵਾਂਗੇ।
ਉਹ ਤੇ ਹਾਂ ਉਹ ਸਰੀਰ
ਜੇ ਕੈਮਰੇ
ਵੀ ਜੇ ਮੰਨ ਲਓ
ਉਹਨਾਂ ਵੇਖ ਲਿਆ।
ਦੇ ਵਿੱਚ ਜੇ ਕੋਈ ਕਹਿ ਦੇ ਕਿ
ਕੈਮਰੇ ਦੇ ਵਿੱਚ ਕੋਈ
ਹਾਂਜੀ
ਡੰਗਰ ਵੱਡਾ ਦਿਖਾਤਾ।
ਇਹ ਗੱਲ ਕਹਿ ਦੇ ਵੀ ਡੰਗਰ ਵੱਡਾ ਵਿਖਾਲਤਾ ਹੈ।
ਹਾਂਜੀ, ਪਿਛਲੀ ਨਾ ਫੋਨ ਦੇ ਵਿੱਚ ਝੁੰਗੀ ਵਹਿੜੀ ਜਿਹੜੀ ਆਪਣੇ ਕੋਲ,
ਠੀਕ ਹੈ।
ਹਾਂ ਹਾਂ,
ਉਹ ਚਲੋ ਫਰਕ ਤੇ ਆਪਾਂ 1000 2000 ਦਾ ਰੱਖਿਆ ਹੁੰਦਾ ਫੋਨ ਦੇ ਉੱਤੇ ਹਨਾ।
ਜੀ ਜੀ ਜੀ,
ਉਹਨਾਂ ਨੇ ਕਰਕੇ 500 ਰੁਪਇਆ ਭਰਾ ਨੇ ਸਾਈ ਪਾਈ, ਇੱਥੇ ਆ ਗਿਆ, ਗੱਡੀ ਲੈ ਕੇ ਆ ਗਿਆ, ਪਾਸ ਕਰ ਲਈ, ਸਭ ਕੁਝ ਫਿੱਟ ਹੈ। ਮੈਨੂੰ ਛੋਟੀ ਲੱਗਦੀ ਵੱਡੀ ਲੱਗਦੀ, ਮੈਂ ਕਿਹਾ ਵੀਰੇ ਚਲੋ ਮੈਂ ਬਹੁਤੀ ਕਮਾਈ ਨਹੀਂ ਲਈ, ਚਲੋ ਤੂੰ ਵੇਖ ਲਾ।
ਹਾਂ,
ਆਂਦਾ ਮੈਂ ਮੇਰੇ ਸਾਹ 2-3000 ਰੁਪਇਆ ਕਵੇ ਘੱਟ ਦੇਣਾ। ਮੈਂ ਕਿਹਾ ਚੱਲ ਤੇਰਾ 500 ਰੁਪਇਆ ਕਰ ਦਿੰਦਾ, ਚੱਲ ਤੂੰ ਆਇਆ ਵਾ।
ਅੱਛਾ, ਹਾਂ,
ਇਸੇ ਚੱਕਰ 'ਚ ਨਹੀਂ ਆਂਦਾ ਮੈਂ ਹਜ਼ਾਰ ਕਰਾਉਣਾ। ਮੈਂ ਸੋਚਿਆ, ਮੈਂ ਕਿਹਾ ਗੱਡੀ ਲੈ ਗਿਆ, ਜੇ ਮੈਂ ਮੋੜਤੀ ਤੇ ਯਾਰ ਗੱਲ ਗਲਤ ਜੀ ਹੋ ਜਾਣੀ।
ਠੀਕ ਆ।
ਫਿਰ ਮੈਂ ਲਦਾ ਦਿੱਤੀ, ਪਰ ਚੰਗੇ ਨਹੀਂ ਲੱਗੀ, ਸਹੀ ਨਹੀਂ ਲੱਗਦਾ ਕੰਮ।
ਜਿਹੜਾ ਆਪਣੇ ਭਾਜੀ ਵੀਡੀਓ ਤੇ ਚੜ ਗਿਆ ਨਾ, ਕਦੇ ਵੀ ਵੱਡਾ ਨਹੀਂ,
ਬਾਕੀ ਇਹੋ ਕਰਕੇ ਨਾ ਫੋਨ 'ਚ ਵੀਡੀਓ ਵੱਡੀ ਛੋਟੀ ਵੇਖਣੀ ਆ, ਪਤਾ ਲੱਗਦਾ ਵਾ ਕੋਈ ਵੀ ਚੈਨਲ ਤੋਂ ਮੈਨੂੰ ਤੇ
ਹਾਂ ਹਾਂ ਹਾਂਜੀ,
ਸਕਰੀਨ ਦੀ ਵੱਡੀ ਕਰ।
ਐ ਰੋਕ ਕਰਕੇ ਵੀਡੀਓ ਵੇਖ ਲਿਆ ਕਰ।
ਨਹੀਂ ਨਹੀਂ, ਉਹ ਤੁਹਾਡਾ ਹੀ ਵੇਖਿਆ, ਓਡਾ ਹੀ ਡੰਗਰ ਓਡਾ ਹੀ ਲੱਗਦਾ।
ਜੀ ਜੀ,
ਕਰ ਦਿੰਦੇ ਆ ਕਈ, ਪਰ ਉਹ ਕਰਨਗੇ ਉਹ ਲੋਕ ਜਿਨ੍ਹਾਂ ਨੇ ਲਗਾਤਾਰ ਨਹੀਂ ਚੱਲਣਾ। ਜਿਹੜਾ ਲਗਾਤਾਰ ਚੱਲੂ ਉਹਨੂੰ ਹੇਰਾ ਫੇਰੀ ਕਰਨ ਲੱਗਿਆ ਡਰ ਆਉਂਦਾ ਜੀ।
ਠੀਕ ਹੈ ਜੀ, ਠੀਕ ਹੈ। ਹਾਂਜੀ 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 ਹਾਂਜੀ,
ਹਾਂਜੀ, ਬਾਕੀ ਵੀਰ ਜੀ 8 ਕਿਲੋ ਦੁੱਧ ਹੋਊਗਾ, ਵਿਖਾਵਾ 10 ਕਿਲੋ ਦਾ ਹੋਊਗਾ। ਤੇ
ਠੀਕ ਹੈ।
ਠੀਕ
ਵਾਪਸ ਮਾਂ ਦੀ ਗਰੰਟੀ, ਟੀਕਾ ਲਾ ਕੇ ਮੈਂ ਚਾਹੁੰਦਾ ਜੀ।
ਠੀਕ ਆ।
ਹਾਂਜੀ,
ਬਾਕੀ ਅਗਲੇ ਦੀ ਕਿਸਮਤ ਆ।
ਤੇ ਲੱਤਾਂ ਲੁੱਤਾਂ ਨਹੀਂ ਮਾਰਦੀ ਟੀਕਾ ਲਾ ਕੇ ਵੀਰ?
ਅਗਲੇ ਦੀ ਕਿਸਮ ਨਹੀਂ, ਲੱਤਾਂ ਨਹੀਂ ਵੀਰੇ ਮਾਰਦੀ, ਲੱਤਾਂ
ਠੀਕ ਆ।
ਬਸ ਠੀਕ ਹੈ, ਪੁੱਛ ਲਈਏ ਨਾ, ਮੈਂ ਕਿਹਾ ਕਈ ਵਾਰੀ ਲੱਤਾਂ ਮਾਰਦੀਆਂ।
ਮਾਰਦੀ ਗਰੰਟੀ। ਹਾਂ ਕੋਈ ਆ, ਹਾਂਜੀ ਬਿਲਕੁਲ ਨਹੀਂ ਮਾਰਦੀ।
ਤੇ ਮੁੱਲ ਵੀਰ ਦੱਸ ਇਹਦਾ ਕਿੰਨਾ ਕੁ ਵਾ?
ਮੁੱਲ ਇਹਦਾ 1,60,000 ਨਾ ਕਰ ਲਈਏ,
ਤੇ ਡਿਸਕਾਊਂਟ
ਪਹਿਲਾਂ
ਡਿਸਕਾਊਂਟ ਲੱਖ ਰੁਪਈਆ ਕਰਦਾ ਵੇਖੀ ਜੇ,
ਠੀਕ ਠੀਕ
ਉਹਦੇ ਚ ਹੋਰ?
ਲੱਖ ਦੇ 5 ਹੋਰ ਕਰ ਦਾਂਗੇ, ਲੱਖ 55 ਦੇ ਦਾਂਗੇ ਗੱਟੀ
ਠੀਕ ਠੀਕ।
ਠੀਕ।
ਉਹ ਚ ਹੋ ਜਾਊ ਮਾਨਤਾਨ ਮੌਕੇ।
ਕਰ ਦਾਂਗੇ ਭਰਾਵਾਂ ਨਾਲ ਮਾਨਦਾਨ।
ਤੇ ਸੂਆ ਪਹਿਲਾਂ ਹੀ ਆ?
ਹਾਂਜੀ, ਸੂਆ ਪਹਿਲਾਂ ਜੇ ਚੌਗੀ ਆ ਗੱਟੀ।
ਠੀਕ ਆ।
ਚੌਕੀ ਆ।
ਹਾਂਜੀ ਹਾਂਜੀ, ਸਰੀਰ ਦੀ ਮੈਨੂੰ ਵੀ ਲੱਗਦਾ ਵੀ ਚਲੋ 8-9 ਕਿਲੋ ਮੈਂ ਵੀ ਕਹੀ ਜਾਂਦਾ ਦੁੱਧ ਬੜਾ ਹੁੰਦਾ, ਪਰ ਸਰੀਰ ਦੇ ਹਿਸਾਬ ਨਾਲ ਦੁੱਧ ਪੂਰਾ ਕੱਢਦੀ ਜੀ।
ਹਾਂ,
ਬਸ ਠੀਕ ਹੈ ਜੀ।
ਹਾਂਜੀ, ਸੂਈ ਨੂੰ 2 ਮਹੀਨੇ ਹੋਏ ਜੇ।
ਠੀਕ ਆ। ਥਣ ਥੁਣ ਬੜਾ, ਥਣ ਥੁਣ ਪੂਰਾ ਚੰਗਾ ਲੱਗਾ ਵਾ।
ਹਾਂਜੀ ਹਾਂਜੀ, ਥਣਾ
ਤੇ ਇਹ ਹੁਣ ਫੇਰ ਕਿੰਨੇ ਦੀ? 55,000 ਦੀ?
ਹਾਂਜੀ ਕਰ ਦਾਂਗੇ, ਮਾਨ ਕਰ ਦਾਂਗੇ ਜਿੱਦਾਂ।
ਠੀਕ ਆ। ਤੁਸੀਂ ਤੇ 1,05,000 ਡਾਤਾ ਹੁਣ।
ਹਾਂਜੀ ਹਾਂਜੀ,
ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ। ਆਹ ਵੈੜ ਬਾਰੇ ਦੱਸ ਵੀਰ।
ਹਾਂਜੀ, ਖੋਲੀ।
ਇਹ ਪੱਧਰੀ ਜੀ ਵਿਚਾਰੀ, ਇਹਦਾ
ਇਹ ਜਰਸੀ। ਹਾਂ,
ਇਹ ਤਾਂ ਮੈਨੂੰ ਲੱਗਦਾ
ਮੁੱਲ ਪੱਧਰਾ ਜਿਹਾ ਹੀ ਆ।
ਨਹੀਂ, ਪਰ ਜਾਤ ਜੂਤ ਬੜੀ ਹੈਗੀ ਪੱਧਰੀ, ਮੁੱਲ ਛੋਟਾ ਕਰਨਾ ਕੋਈ ਨਹੀਂ।
ਠੀਕ,
ਮੁੱਲ ਛੋਟਾ, ਇਹ ਤਾਂ ਮੈਨੂੰ ਲੱਗਦਾ ਤੇਰੇ ਕੀ ਵਜਨ ਦੀ ਹੋਣੀ ਪਾ।
ਵਾਕਿਆ ਗੱਲ ਤੇ ਇਦਾਂ ਹੀ ਇੱਕ ਬੰਨੇ ਪਾ ਲਈ ਤੇ ਬਰਾਬਰ ਹੋ ਜਾਣਾ ਕੰਮ।
ਘੱਟ ਹੋਣਾ, ਵਜਨ ਘੱਟ ਹੋਣਾ ਵੀਰ ਨਾਲ ਇਹਦਾ।
ਨਹੀਂ, ਇਹ ਸੂਆ ਵੀਰ ਜੀ ਦੂਸਰਾ ਜੇ।
ਇਹਦਾ ਵੀਰ ਜੀ ਸੂਆ ਕਿੰਨਵਾਂ?
ਮੈਂ ਤੇ ਚੇਚੀ ਲੱਭ ਕੇ ਲਿਆਂਦੀ ਜਰਸੀ, ਜਾਂਦੇ ਵੀ ਜਰਸੀ ਲੈਣੀ ਆ ਜਾਂ ਕਿੱਦਾਂ ਹਨਾ, ਤੇ ਮੈਂ ਵੀ
ਦੂਸਰਾ ਸੂਆ ਹੈ।
ਬਹੁਤ ਵੀਰਾਂ ਦੀ ਡਿਮਾਂਡ ਆਉਂਦੀ ਹੈ ਜਰਸੀ ਦੇ
ਬੜੀ ਡਿਮਾਂਡ ਬਹੁਤ।
ਥਣ ਬੜਾ ਸੋਹਣਾ ਲੱਗਾ ਇਹਨੂੰ,
ਮਾਰਲੇ ਏਰੀਏ ਚੋਂ ਨਾ, ਬਹੁਤ
ਹਾਂਜੀ,
ਥਣ ਚੰਗਾ ਲੱਗਾ।
ਵੀਰ ਕਰਦੇ ਵੀ ਜਰਸੀ ਜਰਸੀ।
ਬੜੀਆਂ ਵੀਰ ਜੀ ਮੈਂ ਵਹਿੜਾਂ ਵੇਖੀਆਂ, ਇਹਨਾਂ ਦੇ ਕੱਦ ਏਡੇ ਏਡੇ ਲੱਭੇ ਮੈਨੂੰ, ਕੱਦ ਨਹੀਂ ਵੱਡੇ, ਲੰਮੀ ਆ ਜਾਣੀ।
ਨਹੀਂ, ਏਡੇ ਕੀ ਆਉਂਦੇ ਆ, ਥੋੜਾ ਵੱਡਾ, ਥੋੜੀ ਬੇਲ ਲੰਮੀ ਆਈ ਨਹੀਂ ਇਹਦੀ।
ਹਾਂਜੀ, ਬਾਕੀ ਜਾਤ ਬੜੀ ਜੇ।
ਆਹ ਵੇਖੋ ਜੀ,
ਬਾਕੀ ਮੂੰਹ ਨਿੱਕਾ ਜਿਹਾ ਵਾ, ਸੋਹਣੀ।
ਨਸਲ ਪੂਰੀ ਆ।
ਇਹ ਤੇ ਚੇਚੀ ਡਿਮਾਂਡ ਤੇ ਲਿਆਂਦੀ ਇੱਕ ਹਿਸਾਬ ਨਾਲ, ਤੇ ਜਰਸੀ ਲਿਆਓ, ਮੈਂ ਚਲੋ ਲੈ ਆਉਣੇ ਜੀ।
ਠੀਕ ਹੈ, ਠੀਕ ਆ। ਇਹਦਾ ਸੂਆ ਦੂਜਾ ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਇਆ ਇਹਨੇ?
ਹਾਂਜੀ ਵੀਰ ਜੀ, ਇਹਨੇ 14 ਕੁ ਲੀਟਰ ਪਿਛਲੇ ਸੂਏ ਦੁੱਧ ਚੋਇਆ ਜੀ।
ਅੱਛਾ ਜੀ,
ਹੁਣ ਐਰਕਾ ਗਾਂ ਚਲੋ ਸੇਵਾ ਦਾ ਗਾੜੀ ਕਿੰਨਾ ਕੁ ਚੋਲੇ ਦਿਨ ਅਜੇ 10 ਕੁ ਦਿਨ ਰਹਿੰਦੇ ਜੀ।
ਦਿਨ ਕਿੰਨੇ ਲੈ ਜੂ? ਕਮਾਲਾ ਵੀਰ।
ਹਾਂਜੀ, 10 ਦੇ ਦੋ ਵੱਧ ਵੀ ਖੜ ਸਕਦੀ। ਬਾਕੀ ਜਾਤ ਬੜੀ ਆ, ਵਿਖਾ ਦਿਓ, ਬਹੁਤ ਚੰਗੀ ਵੱਛੀ, ਬਹੁਤ ਸੋਹਣੀ।
ਫੇਸ ਆਹ ਵੇਖੋ, ਫੇਸ ਬਹੁਤ ਸੋਹਣਾ ਵਾ, ਚੰਗੀ ਸੋਹਣੀ ਸੁਨੱਖੀ। ਲੈ ਜਾ ਵੀਰ, ਲੈ ਜਾ।
ਹਾਂਜੀ,
ਥਣ ਥੁਣ ਵੀ ਸੋਹਣਾ ਲੱਗਾ ਇਹਨੂੰ। ਆਹ ਵੇਖੋ ਜੀ, ਦਿਨ ਦੋ ਚਾਰ ਹੀ ਖੜੂਗਾ, ਵੱਧ ਲੈ ਜਾਓ?
ਹਾਂ, ਨਹੀਂ, 10 ਦਿਨ ਅਸਰ ਲਿਖਤੀ ਰਹਿੰਦੇ ਆ, ਬਣੂਗੀ ਚੰਗੀ।
ਅੱਛਾ, 10 ਦਿਨ ਲੈ ਜੂ।
ਹਾਂਜੀ, 10 ਦਿਨ ਪੂਰੇ ਰਹਿੰਦੇ, ਬਾਕੀ ਠੰਡੀ ਬਹੁਤ ਜ਼ਿਆਦੀ ਜੀ।
ਠੀਕ ਹੈ, ਠੀਕ ਆ। ਬਾਕੀ ਕੁਆਲਿਟੀ ਆ, ਨਸਲ ਪੂਰੀ ਆ।
ਹਾਂਜੀ ਹਾਂਜੀ, ਨਸਲ ਬੜੀ ਹੈ।
ਹਾਂਜੀ
ਉਹ ਲੋਹੇ ਦੀ ਟਰਾਲੀ ਵੀ ਵੱਡੀ ਹੁੰਦੀ 70,000 ਦੀ, ਉਹ ਵੀ ਤੇ ਇੱਥੇ ਉਂਗਲ ਦੇ ਵਿੱਚ ਮੁੰਦਰੀ ਪਾ ਲਈ, ਉਹ ਵੀ 70 ਦੀ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਗੱਲ ਤੇ ਨਸਲ ਜਾਤ ਤੇ ਪੈਣਾ ਸਭ ਕੁਝ।
ਨਹੀਂ ਨਹੀਂ, ਪੈਣਾ ਪੈਣਾ ਇਹ ਤਾਂ।
ਜੀ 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 ਜੀ
ਹਾਂਜੀ, ਜੇ ਛੋਟੀ ਆ ਤੇ ਜਾਤ ਬੜੀ ਆ।
ਹਾਂਜੀ,
ਇਹ ਗੱਲ ਸਹੀ।
ਹਾਂਜੀ,
ਠੀਕ ਆ। ਤੇ ਦੱਸੋ ਫੇਰ ਇਹਦਾ।
ਲੱਖਾਂ ਦੇ ਹਿਸਾਬ ਨਾਲ ਚੱਲੀ ਹਜ਼ਾਰਾਂ ਨਾਲ, ਹਜ਼ਾਰਾਂ ਨਾਲ ਰਹਿੰਦੀ ਹੈ ਨਾ, ਲੱਖਾਂ ਨਾਲ
ਨਹੀਂ ਯਾਰ, ਕੰਜਾਰ ਨਾ ਲੱਗੇ।
ਤੁਹਾਡੇ ਲਾਗੇ ਬੈਠ ਨਿੱਕੀ ਜੀ ਲੱਗਦੀ ਆ ਮੈਨੂੰ, ਲਾਗੇ ਖਲੋ ਕੇ
ਤੇ ਮੈਂ ਇਹਦੇ ਕੋਲ ਨਾ ਕਵਾ ਲਈ, ਤੂੰ ਤਾਂ ਦੇਖ।
ਲਾਗੇ ਖਲੋ।
ਹਾਂਜੀ, ਦੇ ਦਾਂਗੇ ਵੀਰ ਜੀ ਆਪਣਾ 45,000 ਦੀ ਦੇ ਦਾਂਗੇ, ਕਰ ਦਾਂਗੇ ਮਾਣ।
ਮਾਣ ਤਾਣ ਕਿੰਨਾ ਕਰ ਦੋ ਖੁੱਲਾ?
ਹਾਂ ਨਾ, 42.5 ਦੀ ਵੀਰੇ ਦੇ ਦਾਂਗੇ, ਕਰ ਦਾਂਗੇ ਮਾਣ ਵੀ ਕਰ ਦਾਂਗੇ ਭਰਾਵਾਂ ਦਾ।
ਠੀਕ ਹੈ, ਫੋਨ ਕਰ ਲੈ ਕੋਈ।
ਹਾਂ, ਫੋਨ ਕਰ ਲੈ, ਕਰ ਦਾਂਗੇ।
ਬਾਕੀ ਹੈ ਜਰਸੀ ਆ, ਗਰਮੀ 'ਚ ਇਹਨਾਂ ਦੀ ਫੈਂਟ ਫੂਡ ਵੀ ਚੰਗੀ ਆਉਂਦੀ, ਸੋਹਣੀ ਆ ਜੀ।
ਹਾਂਜੀ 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 ਹਾਂਜੀ,
ਆਹ ਵੇਖੋ,
ਤੇ ਦੁੱਧ ਕਿੰਨਾ ਕੁ ਦੱਸਿਆ?
ਦੁੱਧ 14-15 ਲੀਟਰ ਚਵਾ ਦੂਗੀ ਵੀਰੇ।
ਠੀਕ ਆ।
ਹਾਂਜੀ, ਆ ਵੀ ਖੋਲ, ਸੂਈ ਆ ਵੀਰੇ, ਸੂਈ ਆ।
ਤੇ ਆ ਜਿਹੜੀ ਆ ਸੂਈ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਵੱਛੀ, ਇਹਨੂੰ ਅਜੇ ਤੀਜਾ ਦਿਨ ਜੇ ਅੱਜ।
ਥਾਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਹਾਂਜੀ ਹਾਂਜੀ ਹਾਂਜੀ, ਵੱਛੀ ਵੀਰੇ।
ਵੱਛੀ ਮਗਰ। ਆਹ ਵੇਖੋ, ਨਾੜੂ ਤੇ ਹੀ ਆ, ਵੱਛੀ ਵੀ ਸੋਹਣੀ ਆ।
ਹਾਂਜੀ, ਇਹ ਪਰਸੋਂ ਸੂਈ ਹੈ ਨੂੰ।
ਆ ਜਿਹੜੀ ਵੈੜ ਆ, ਇਹਦਾ ਸੂਆ ਕਿੰਨਾ ਜੀ?
ਕਾ ਹਾਂਜੀ, ਦੂਜਾ ਜੀ, ਕੱਦ ਬੜਾ ਵਾ, ਬਾਕੀ ਥੋੜਾ ਜਿਹਾ ਥੋੜੀ ਜਿਹੀ ਗੇਤੀ ਸੂਪੀ ਆ 2-4 ਦਿਨ ਪਹਿਲਾਂ।
ਦੂਜਾ ਸੂਆ। ਬਾਕੀ ਇਹ ਵੀ ਜਰਸੀ ਜੀ ਆ ਜਾਂਦੀ ਆ। ਠੀਕ ਆ,
ਅਜੇ ਇਸ ਟਾਈਮ ਬੌਲਾ 10 ਕੁ ਲੀਟਰ ਹੋਊਗਾ।
10 ਲੀਟਰ ਬੋਲਾ ਤਿਆਰ ਆ।
ਹਾਂਜੀ,
ਥਣ ਬਹੁਤ ਸੋਹਣਾ ਲੱਗਾ ਜੀ ਇਹਨੂੰ।
ਠੰਡੀ ਬਹੁਤ ਜੀ, ਹੱਦੋਂ ਹੀ ਵੱਧ।
ਠੀਕ ਠੀਕ। ਆ ਵੇਖੋ ਜੀ, ਬਹੁਤ ਸੋਹਣੀ ਆ, ਕੱਦ ਕੱਦ ਵੀ ਚੰਗਾ।
ਹਾਂਜੀ, ਵੱਛੀ।
ਇਸ ਟਾਈਮ ਤੇ 10 ਲੀਟਰ ਬੋਲਾ ਤਿਆਰ ਆ। ਕਮਾਲਾ ਵੀ ਰਾਜਾ।
ਠੰਡੀ ਤੇ ਭਾਵੇਂ
ਬਿਲਕੁਲ ਠੰਡੀ ਤੇਰੀ, ਰੱਸੀ ਰੁਸੀ ਪਾਉਣ ਦੀ ਲੋੜ ਨਹੀਂ।
ਵੰਗਾ ਪਾ ਲਓ ਚਾਹੇ ਨਾ ਪਾ ਲਓ, ਕੁਛ ਨਹੀਂ ਹਿਲਦੀ। ਨਾ ਨਾ, ਲੋੜ ਹੀ ਨਹੀਂ, ਭਾਵੇਂ ਪਾ ਲਓ ਚਾਹੇ ਨਹੀਂ ਪਾ ਲਓ, ਕੋਈ ਗੱਲ ਨਹੀਂ।
ਥਾਣ ਥੂਣ ਓਕੇ ਸਾਰੇ?
ਹਾਂਜੀ ਹਾਂਜੀ, ਚਵਾ ਪਸਮਾਦੀ ਦਾ ਦੱਸਤਾ ਵੀ ਗਲਤ ਨਹੀਂ ਨਿਕਲੂਗੀ ਕੋਈ ਭਰਾ ਹੋਵੇ।
ਠੀਕ ਹੈ ਜੀ। ਤੁਸੀਂ ਵੀ ਆਪਣੇ ਵੱਲੋਂ ਦੱਸ ਦਿੰਦੇ, ਆਪਣਾ ਫਰਜ਼ ਬਣਦਾ, ਜਿਹਨੇ ਖਰੀਦਣੀ ਉਹਦਾ ਫਰਜ਼ ਬਣਦਾ ਕਿ ਆ ਕੇ ਤਸੱਲੀ।
ਹਾਂਜੀ, ਮੇਰੇ ਬੜੇ ਔਖੇ ਪੈਸੇ ਕਿਹੜੇ ਸੌਖੇ ਬਣਦੇ ਵੀਰ।
ਕਈ ਵਾਰਾਂ ਕੁਝ
ਨਹੀਂ ਨਹੀਂ, ਸਹੀ ਗੱਲ।
ਹਾਂ, ਚੇਤੇ ਹਾਂਜੀ ਪੁੱਛੀਆਂ ਨਹੀਂ ਜਾਂਦੀਆਂ।
ਗੱਲਾਂ ਚੇਤਾ ਹੀ ਭੁੱਲ ਜਾਂਦੀਆਂ ਵਾ ਵੀ ਪੁੱਛੀਆਂ ਨਹੀਂ ਜਾਂਦੀਆਂ ਹਨਾ।
ਬਾਕੀ ਮਤਲਬ ਪੈਸੇ ਬਹੁਤ, ਹਰ ਕੋਈ ਚੰਗਾ ਵੱਡਾ ਵਾ, ਤਗੜਾ ਵਾ, ਕੋਈ ਮਾੜਾ, ਪੈਸੇ ਬਹੁਤ ਔਖੇ ਬਣਦੇ।
ਫੋਨ ਤੇ ਵੀ ਪੁੱਛ ਸਕਦੇ ਹੋ।
ਹਾਂਜੀ, ਤੇ ਇਹ ਦੁੱਧ ਕਿੰਨਾ ਕੁ ਚਵਾ ਜੂਗੀ ਵੀਰ ਜੀ ਇਹ?
ਆ ਜਿਹੜੇ 10 ਕਿਲੋ ਬੋਲਾ ਜੇ, 6-7 ਕਿਲੋ, 16-17 ਕਿਲੋ ਕਰ ਜੂਗੀ।
ਹਾਂਜੀ, ਠੀਕ ਆ।
ਹਾਂਜੀ, ਬਾਕੀ ਕੱਦ ਬਥੇਰਾ ਵਾ, ਵੱਡੀ ਆ।
ਹਾਂਜੀ, ਕੱਦ ਤੇ ਇਹਦਾ ਕਾਫੀ ਜ਼ਿਆਦਾ ਚੰਗਾ ਵਾ।
ਹਾਂਜੀ ਹਾਂਜੀ, ਕੱਦ ਦੇ ਹਿਸਾਬ ਨਾਲ ਫੇਰ ਮੈਨੂੰ ਕਹਿ ਦੇਣਾ ਤੇਰੇ ਹਿਸਾਬ ਨਾਲ ਛੋਟੀ ਆ।
ਤੇ ਮੁੱਲ ਕਿੰਨਾ ਹੈਗਾ ਕੱਦ ਤੇ? ਕੱਦ ਦੇ ਹਿਸਾਬ ਨਾਲ ਮੁੱਲ ਨਾ ਕਰਿਓ ਹੁਣ।
ਹਾਂਜੀ ਹਾਂਜੀ, ਚੱਲ ਦੇ ਦਾਂਗੇ 55,000 ਦੀ,
ਮਾਣ ਤਾਣ ਕਿੰਨਾ ਕਰ ਦੋਗੇ?
50 ਦੀ ਦੇ ਦਾਂਗੇ, ਹੋਰ ਕਰ ਦਾਂਗੇ 2000 ਮਾਨ ਹੋਰ ਕਰ
ਫੋਨ ਲਾ ਲੇਗਾ, ਛੋੜ ਹੋ ਜੂਗੀ।
48,000 ਦੀ ਵੀਰਾਂ ਦਾ ਵੀ ਲੈ।
ਦਾਂਗੇ, ਕਰ ਦਾਂਗੇ 48।
ਬਹੁਤ ਹੀ ਸੋਹਣੀ ਆ।
ਜਦੋਂ ਕੋਈ ਭਰਾ ਮਾਨ ਕਰਾਊ ਤਾਂ ਜ਼ਰੂਰ ਕਰਾਂਗੇ।
ਬਾਕੀ ਇਹ ਆ ਕਿ ਸੂਆ ਡੰਗਰ ਲੱਭਦਾ ਵੀ ਬਹੁਤ ਘੱਟ ਆ।
ਹਾਂਜੀ ਹਾਂਜੀ ਹਾਂਜੀ, ਥੋੜੀ ਜਿਹੀ ਨਾ ਇਹ ਚੀਜ਼ ਆ ਕਿ 2-4 ਦਿਨ ਪਹਿਲਾਂ ਸੂਪੀ ਹੈ, ਚੀਪਾ ਹੀ ਕੱਲ ਵੀ ਚੀਪਾ ਹੀ ਆਇਆ ਸੀ ਤੇ ਅੱਜ ਸਵੇਰੇ ਦੁੱਧ ਬਣਿਆ ਵਾ।
ਠੀਕ ਆ, ਹਾਂ ਠੀਕ ਆ, ਠੀਕ ਆ ਜੀ।
ਬਾਕੀ ਡੰਗਰ ਕਿਸੇ ਵੇਲੇ ਦੂਰੋਂ ਨੇੜਿਓਂ ਆ ਕੇ ਨਾ ਗੱਡੀ ਦੇ ਵਿੱਚ ਲਾਰਾ ਲੂਰਾ ਖਾ ਕੇ ਬੱਚਾ ਕੱਢ ਦਿੰਦਾ।
ਹਾਂਜੀ ਜੀ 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 ਜੀ।
ਹਾਂਜੀ,
ਤੇ ਆ ਜਿਹੜੀ ਆ ਦੱਸੋ ਜੀ, ਇਹ ਜਿਹੜੀ ਗਰਮੀਆਂ ਦੀ ਵੈਰਾਈਟੀ ਸਾਰੀ ਇਕੱਠੀ ਕੀਤੀ ਆ ਜੀ
ਇਹ ਤੇ ਮੱਝ ਹੀ ਕਹਿ ਦਈਏ ਇਹਨੂੰ, ਗਾਂ ਕਹੀਏ ਇਹਨਾਂ ਦੇ
ਹੈਂ?
ਇਹ ਤਾਂ ਮੈਨੂੰ ਲੱਗਦੀ ਬਰਫੀ ਆ।
ਇਹਨੂੰ। ਹਾਂਜੀ ਹਾਂਜੀ, ਠੰਡੀ ਬੜੀ ਆ।
ਠੀਕ ਆ।
ਇਹ ਠੀਕ ਆ।
ਹਾਂਜੀ, ਦਿਨ 4-5 ਲੈ ਜੂਗੀ।
ਤੇ ਦਿਨ ਕਿੰਨੇ ਲੈ ਜਾਊਗੀ ਵੀਰ ਜੀ ਇਹ? ਠੀਕ ਆ ਜੀ। ਤੇ ਬਾਕੀ ਢਿੱਲਾਂ ਢੁੱਲਾਂ ਬਹੁਤ ਸੋਹਣੀਆਂ ਵਾ।
ਹਾਂਜੀ ਹਾਂਜੀ,
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ ਪੂਰੀ, ਐ ਸੋਹਣੀ ਸੁਨੱਖੀ ਆ ਜੀ, ਬਰੀਡ ਪੂਰੀ ਆ। ਤੋਰ ਦੇ, ਤੋਰ ਦੇ ਵੀਰ, ਲੰਮੀ ਤੋਰ ਦੇ। ਥਣ ਥੁਣ ਬੜਾ ਸੋਹਣਾ ਲੱਗਾ ਵਾ ਤੇ ਬਾਕੀ ਦੁੱਧ ਵੀ ਮੱਝਾਂ ਵਾਲਾ ਹੋਣਾ ਇਹਦਾ। ਘੁਮਾ ਲਿਆ ਵੀਰ। ਢਿੱਲਾਂ ਢੁੱਲਾਂ ਚੰਗੀਆਂ।
ਸੂਆ ਵੀਰ ਕਿੰਨਾ ਇਹਦਾ?
ਸੂਆ ਵੀਰ ਜੀ ਦੂਜਾ ਵਾ ਤੇ ਨਾ ਸ਼ਾਹੀ ਵਾਲਾ ਥੋੜਾ ਜਿਹਾ ਸਰੀਰ, ਫੇਰ ਸਰੀਰ ਤੇ ਗੱਲ ਫੇਰ ਉੱਥੇ ਹੀ ਆਉਣੀ ਮੇਰੇ ਦੀ, ਇਹ ਥੋੜੀਆਂ ਭਲੀਆਂ ਹੁੰਦੀਆਂ।
ਦੂਜਾ ਸੂਆ। ਹੁਣ ਆਪਾਂ ਤੈਨੂੰ ਨੀ ਕੁਛ ਨੀ ਕਹਿਣਾ ਵੀਰ ਤੈਨੂੰ।
ਹਾਂਜੀ, ਨਹੀਂ ਨਹੀਂ ਨਹੀਂ, ਦੁੱਧ ਇਹਨੇ ਚਵਾ ਦੂਗੀ 16-17 ਕਿਲੋ।
ਤੇ ਦੁੱਧ ਦਾ ਤੇ ਕਿੰਨਾ ਕੁ ਚਵਾਜੂ?
ਠੀਕ ਆ।
ਹਾਂਜੀ, ਬਾਕੀ ਭਾਰੀ ਆ, ਵੱਡੀ ਆ ਵੈੜ,
16 17। ਵੱਡੀ ਆ।
ਦਿਨ ਕਿੰਨੇ ਲੈ ਜੂਗੀ ਇਹ?
ਦਿਨ 4-5 ਹੀ ਖਾਣੇ ਆ।
ਠੀਕ ਆ। ਬਾਕੀ ਢਿੱਲਾਂ ਢੁੱਲਾਂ ਕਾਫੀ ਚੰਗੀਆਂ, ਤਿਆਰ ਸੋਹਣੀ ਹੋਊਗੀ।
ਹਾਂਜੀ, ਜ਼ਿਆਦਾ ਢਿੱਲਾਂ ਢੁੱਲਾਂ ਬਹੁਤ। ਹਾਂਜੀ ਹਾਂਜੀ, ਬਾਕੀ ਜਿਹੜੇ ਭਰਾ ਨੇ ਹੁਣ ਮਤਲਬ ਚਿੱਟਾ ਦੁੱਧ ਕਹਿ ਦਿੰਦੇ ਆ ਤੇ ਗਰਮੀਆਂ ਦੇ ਵਿੱਚ ਇਹੋ ਜ਼ਿਆਦਾ ਚੱਲਣੀ ਤੇ ਇਹੋ ਹੀ ਆ।
ਆਹ ਵੇਖੋ ਜੀ, ਕੱਦ ਕਾਠ ਵੀ ਸੋਹਣਾ ਵਾ ਇਹਦਾ। ਹਾਂਜੀ ਜੀ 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 ਜੀ।
ਹਾਂਜੀ,
ਤੇ ਦੁੱਧ ਵੀਰ ਜੀ ਐਰਕਾ ਕਿੰਨਾ ਚਵਾਊਗੀ ਇਹ?
ਇਹੋ 16-17 ਕਿਲੋ ਚਵਾ ਦੂਗੀ। ਹਾਂ, ਸਾਹੀਵਾਲ 16-17 ਕਿਲੋ ਵੀ ਚਵਾ ਦੇ ਤੇ ਬੜੀ ਗੱਲ ਹੁੰਦੀ ਆ।
16-17 ਕਿਲੋ। ਭਾਜੀ ਮੱਝਾਂ ਦੇ ਬਰਾਬਰ ਹੀ ਆ
ਹਾਂ, ਦੁੱਧ ਗਾੜਾ ਹੁੰਦਾ ਥੋੜਾ ਜਿਹਾ ਦੂਜੇ ਨਾਲੋਂ, ਵੀ ਜਿੱਦਾਂ ਸਰੀਰ ਤਕੜੀ ਉਸ ਹਿਸਾਬ ਨਾਲ।
ਜੀ।
ਮੱਝਾਂ ਦੇ ਬਰਾਬਰ ਕਹੀ ਆ ਨਾ ਵੀਰ, ਰੇਟ ਨਾ ਮੱਝਾਂ ਵਾਲਾ ਕਰ ਲਏ ਉਹਦਾ।
<laughs> ਨਹੀਂ ਨਹੀਂ, ਰੇਟ ਨਹੀਂ ਮੱਝਾਂ ਵਾਲਾ ਕਰਦੇ, ਮੱਝਾਂ ਦਾ ਤਾਂ ਹੁਣ ਰੇਟ ਤੁਹਾਨੂੰ ਪਤਾ ਵਾਧੂ ਹੋਇਆ, ਹੁਣ ਇਹੋ ਹੀ ਲੈਣੀਆਂ ਭਰਾਵਾਂ ਨੇ ਜਿਨ੍ਹਾਂ ਨੇ।
ਆ ਇਹ ਨਾ ਹੋਵੇ ਵੀਰ ਮੱਝਾਂ ਵਾਲਾ।
ਹਾਂਜੀ ਹਾਂਜੀ।
ਹਾਂਜੀ,
ਨਹੀਂ, ਇੱਕ ਮੱਝ ਦੀਆਂ ਤਿੰਨ ਆ ਜਾਣੀਆਂ ਵਾ।
ਆਹ ਨਹੀਂ ਨਹੀਂ, ਤਿੰਨ ਨਾ ਕਰੋ, ਦੋ ਕਰ ਲਈਏ, ਦੋ ਆ ਲੈ, 2 ਲੱਖ ਵਾਲੀ ਦੇ
ਤੇ ਜਿਹੜੀ 2 ਲੱਖ ਵਾਲੀ ਆ, ਅਸੀਂ ਉਹਦੀ ਗੱਲ ਕਰਨ ਡਏ ਆ।
ਆਏ ਮੇਰੀ ਗੱਲ ਸੁਣੋ, 18 ਲੀਟਰ ਵਾਲੀ ਦੀ ਗੱਲ ਕੀਤੀ ਮੈਂ।
ਹਿਸਾਬ ਨਾਲ ਕਰ ਲਓ। 18, ਅੱਛਾ ਅੱਛਾ, ਮੈਂ ਕਿਹਾ ਜ਼ਿਆਦਾ ਨਾ ਧੱਕਾ ਹੋ ਜੇ। ਹਾਂਜੀ,
ਦੱਸੋ ਫੇਰ ਕਿੰਨਾ ਕਰਨਾ?
ਮੁੱਲ ਤੇ 65,000 ਕਰ ਲਈਏ।
ਨਹੀਂ, ਜਾਇਜ਼ ਕਰੋ ਥੋੜਾ ਜਿਹਾ।
ਹਾਂਜੀ, ਜਾਂ 55 ਦੀ ਦੇ ਦਾਂਗੇ ਵੀਰੇ।
ਮਾਣ ਤਾਣ ਕਿੰਨਾ ਕਰ ਦੋ?
ਤੇ ਮਾਨ 55 ਚੋਂ ਥੋੜਾ ਬਾਲਾ ਹੋਊਗਾ, ਹੋ ਜਾਊਗਾ, ਪਰ 55 ਚੋਂ ਥੋੜਾ।
ਫੋਨ ਕਰ ਲੈ ਜਿਹਨੂੰ ਪਸੰਦ ਆ ਜੇ ਨਾ।
ਹਾਂਜੀ ਹਾਂਜੀ, ਹੋ ਜਾਊਗਾ।
ਠੀਕ ਆ ਜੀ, ਠੀਕ ਆ, ਸਹੀ ਆ।
ਹਾਂਜੀ, ਆ ਵੇਖੋ, ਆ ਵੀ ਸਾਹੀਵਾਲ ਹੈ ਵੀਰ ਜੀ।
ਆਹ ਦਿਖਾਈਏ ਇੱਕ ਹੋਰ, ਇੱਕ ਹੋਰ ਸਾਹੀਵਾਲ।
ਹਾਂਜੀ ਹਾਂਜੀ,
ਠੀਕ ਆ। ਇਹਦਾ ਵੀਰ ਜੀ ਸੂਆ ਕਿੰਨਵਾਂ?
ਸੂਆ ਦੂਜਾ ਵੀਰੇ।
ਥਣ ਇਹਦਾ ਵੀ ਸੋਹਣਾ ਲੱਗਾ। ਦਿਨ ਕਿੰਨੇ ਲੈ ਜੂਗੀ ਇਹ?
ਹਾਂਜੀ ਹਾਂਜੀ, ਥੋੜੀ ਦਿਨ ਇਹਨੇ 15 ਲੈ ਜਾਣੇ।
ਅੱਛਾ, 15 ਦਿਨ ਲੈ ਜੂਗੀ।
ਹਾਂ, ਇਹਨੇ ਟਾਈਮ ਵੱਧ ਲੈਣਾ ਥੋੜਾ ਜਿਹਾ, ਬਾਕੀ ਵੱਡੀ ਬੜੀ ਆ।
ਠੀਕ ਆ। ਹਾਂਜੀ, ਕੱਦ ਕਾਠ ਸੋਹਣਾ ਵਾ ਜੀ ਇਹਦਾ।
ਹਾਂਜੀ
ਆ ਵੇਖ ਸਕਦੇ ਥਣ ਥੁਣ ਬਹੁਤ ਚੰਗਾ ਲੱਗਾ ਇਹਨੂੰ।
ਹਾਂ ਹਾਂਜੀ,
ਆ ਵੇਖੋ। ਦੁੱਧ ਵੀਰ ਜੀ ਨੇ ਕਿੰਨਾ ਕੁ ਚਵਾਇਆ ਵਾ?
ਦੁੱਧ ਇਹ ਵੀਰ ਜੀ 20 ਲੀਟਰ ਚਵਾਊਗੀ।
ਅੱਛਾ, ਠੀਕ ਆ।
ਹਾਂਜੀ, ਜਿਹੜਾ ਕੱਦ ਆ, ਬੇਲ ਆ ਜਿੰਨੀ। ਹਾਂਜੀ,
ਸੋਹਣੀ ਆ, ਬਾਕੀ ਕੱਦ ਕਾਠ ਵੱਲੋਂ ਵੀ ਚੰਗੀ ਵੱਡੀ ਆ।
ਬਾਕੀ ਘਰਾਂ ਵਾਲੇ ਵੀਰ ਜੀ ਸਾਨੂੰ ਕਹਿ ਹੀ ਦਿੰਦੇ ਆ, ਅਸੀਂ ਗਾੜੀ ਕਹਿ ਦਿੰਦੇ ਆ।
ਵੀਰ ਜੀ ਆਹੋ ਜਿੰਨਾ ਕੁ।
ਹਾਂਜੀ, ਬਾਕੀ ਸਰੀਰ ਦੇ ਹਿਸਾਬ ਨਾਲ, ਕੱਦ ਦੇ ਹਿਸਾਬ ਨਾਲ ਅਸੀਂ ਕਹਿ ਦਿੰਦੇ ਵੀ ਇੰਨਾ ਦੁੱਧ ਕਰੂਗੀ, ਵੱਧ ਵੀ ਕਰ ਸਕਦੀ ਕਿਲੋ, ਘੱਟ ਵੀ ਕਰ।
ਹਾਂਜੀ ਹਾਂਜੀ, ਲੈ ਆ ਵੀਰ, ਮੋੜ ਲਿਆ ਜੀ।
ਇਹ ਆ ਵੀ ਜਿੰਨੇ ਭਰਾ ਨੇ ਸਾਹੀਵਾਲ ਚੋਣੀ ਆ, ਉਹ ਬਹੁਤ ਵਧੀਆ ਰਹੂਗਾ।
ਹਾਂਜੀ ਹਾਂਜੀ ਹਾਂਜੀ, ਲੈ ਜਾ ਲੈ ਜਾ ਵੀਰ।
ਉਹ ਜਰਾ ਜਿਹੜੀ ਲਾਲ ਆ ਉਹ ਜ਼ਿਆਦੀ ਸਾਹੀਵਾਲ ਆ, ਇਹ ਥੋੜੀ ਜਿਹੀ ਘੱਟ ਆ। ਉਹ ਧੁੰਨ ਧੁੰਨ ਰੰਗ ਦਾ ਵੀ ਉਹਦੇ ਧੁੰਨ ਆ ਤੇ ਬੰਨ ਵੀ ਆ, ਬੰਨ ਤੇ ਇਹਦੇ ਵੀ ਹੈਗਾ, ਉਹਦੇ ਧੁੰਨ ਬੜਾ ਲੰਮਾ ਉਹ ਦੂਜੀ ਦੇ।
ਹਾਂ, ਰੰਗ ਦਾ ਫਰਕ ਪੈ ਜਾਂਦਾ ਵਾ। ਹਾਂਜੀ ਹਾਂਜੀ ਜੀ। ਇਹਦਾ ਥੋੜਾ ਕੱਦ ਵੱਡਾ ਵਾ ਉਹਦੇ ਨਾਲੋਂ।
ਇਹਦਾ ਕੱਦ ਵੱਡਾ, ਉਹ ਜਰਾ ਪਲੀ ਜ਼ਿਆਦਾ।
ਜੀ ਜੀ। ਇਹਦਾ ਮੁੱਲ ਹਿਸਾਬ ਨਾਲ ਹੀ ਕਰਨਾ ਵਾ ਕਿ ਕਿੱਦਾਂ
ਨਹੀਂ ਨਹੀਂ, ਜਿੱਦਾਂ ਕਹੋਗੇ ਤੁਸੀਂ ਭਰਾ, ਇਹਦੇ ਹਿਸਾਬ ਨਾਲ ਕਰਾਂਗੇ ਤੇ ਵਿਕਣਗੀਆਂ, ਜੇ ਆਪਾਂ
ਹੈ?
ਬਸ ਬਸ, ਆ ਜੇ ਵੱਧ ਕਰ ਲਓਗੇ ਤੇ ਫੇਰ
ਵੱਧ ਘੱਟ ਕਰਾਂਗੇ। ਮੈਂ ਨਾ ਅੱਜ ਕੱਲ ਕੋਈ ਨਿਆਣਾ ਨਹੀਂਗਾ, ਫੋਨ ਫੜਿਆ ਸਾਰਾ ਪਤਾ ਲੱਗਦਾ ਵੀ ਦੇਖੋ ਜੇ ਸਸਤੀ ਲੱਗੀ ਭਰਾ ਨੇ ਇਹ ਲੈ ਲੈਣੀ, ਫੋਨ ਦੇ ਉੱਤੇ ਦੂਜੀ ਵੀਡੀਓ ਜੇ ਸਸਤੀ ਲੱਗੀ ਉਹਨਾਂ ਉਹ
ਫੇਰ ਆ ਜਾਂਗੇ ਕਿਤੇ। ਹਾਂਜੀ
ਹਾਂ ਬਸ ਸਾਰੇ ਵੀਡੀਓ ਵੇਖ ਕੇ ਫੇਰ ਹੀ ਮੰਨ ਲਓ ਵੀ ਕਿਸੇ ਨੂੰ ਵੀ ਸਾਈ ਪਾਉਂਦੇ।
ਲੈ ਲੈਣੀ। ਹਾਂਜੀ, ਕੋਈ ਚਲੋ ਕਰਾਂਗੇ ਤੇ ਫੇਰ ਹੀ ਯਕੀਨ ਕੋਈ ਭਰਾ ਕਰੂਗਾ, ਦੇਣੇ ਵੀ ਪੈਣੇ ਆ, ਜੇ
ਜੀ, ਹਾਂਜੀ
ਦੇਣੇ ਵੀ ਪੈਣੇ, ਇੱਕ ਕਹਿਣ ਦੀ ਗੱਲ ਥੋੜਾ ਵਾ।
ਕੀਤੇ ਤੇ ਦੇਣੇ ਵੀ ਪੈਣਗੇ ਤੇ ਕਿਹੜੀ।
ਜੀ ਜੀ ਜੀ।
ਹਾਂਜੀ ਹਾਂਜੀ
ਜੇ ਇੰਨਾ ਮਾਣ ਆ ਡੰਗਰ ਤੇ ਤਾਂ ਹੀ ਇੰਨਾ ਗੱਲ ਕਹਿੰਦੇ ਤੁਸੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੁੱਲ ਦੱਸੋ ਵੀਰ ਜੀ ਕਿੰਨਾ ਗਾ?
ਮੁੱਲ ਇਹਦਾ 65,000 ਕਰ ਲੈਨੇ ਵੀਰੇ।
ਦੋ ਹਿਸਾਬ ਜੇ ਨਾ ਹੁੰਦੇ ਤੇ
ਇਹ ਵੀ ਵੀਰੇ 55 ਦੀ ਇਹਦੇ ਨਾਲ।
ਫੋਨ ਕਰ ਲੈ ਕੋਈ।
ਹਾਂ, ਫੋਨ ਕਰ ਲੈ, ਮਾਣ ਕਰ ਦਾਂਗੇ। 55 ਦੀ ਇਹ ਤੇ 55, ਜਿਹੜੀ ਚੰਗੀ ਲੱਗੇ ਵੀਰ ਲੈ ਜਾਓ।
ਠੀਕ, ਹਾਂਜੀ
ਦੋਵੇਂ ਜੋੜੇ 'ਚ ਕਰ ਦਾਂਗੇ,
ਤੇ ਜੋੜੇ 'ਚ ਫਰਕ ਹੋਊ ਕੋਈ? ਮਾਣ
ਠੀਕ ਆ, ਕੋਈ
ਜੋੜੇ 'ਚ ਕਰ ਦਾਂਗੇ, ਥੋੜਾ ਵੱਧ ਕਰ ਦਾਂਗੇ,
ਤਾਣ ਵੱਧ
ਵੱਧ ਹੋ ਜਾਊਗਾ।
ਜੋੜੇ 'ਚ ਸੌਖਾ ਕੰਮ। ਇੱਕ ਬਾਹਰ ਆ, ਮੈਂ ਮਰਜ਼ੀ ਵਿਖਾ ਦਈਏ।
ਠੀਕ ਠੀਕ, ਉਹ ਵੀ ਦਿਖਾ ਦਈਏ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਬਹੁਤ ਸੂਆ ਤੀਜਾ ਹੋਣਾ ਵੀ।
ਤੀਜਾ ਸੂਆ।
ਹਾਂਜੀ,
ਦੁੱਧ ਕਿੰਨਾ ਕੁ ਚਵਾਇਆ ਇਹਨੇ?
ਦੁੱਧ ਇਹ ਪਿਛਲੇ ਸੂਏ ਘਰ ਹੀ ਚੋਈ ਆ।
ਅੱਛਾ, ਆਪਣੇ ਘਰ ਦੀ ਆ।
ਹਾਂਜੀ, ਇਹ ਘਰ ਚੋਈ ਆ, ਵੇਚ ਦੇਣੀ ਯਾਰ।
ਠੀਕ ਆ।
ਹਾਂਜੀ, ਦਿਨ ਦੇ ਅਜੇ 10 ਰਹਿੰਦੇ।
ਤੇ ਦਿਨ ਕਿੰਨੇ ਕੁ ਲੈ ਜੂਗੀ?
ਹਾਂਜੀ, 10 ਦਿਨ ਲਿਖਤੀ ਵੀ ਤੇ ਢਿੱਲਾਂ ਢੁੱਲਾਂ।
ਅੱਛਾ, 10 ਦਿਨ ਰਹਿੰਦੇ ਆ ਤੇ ਢਿੱਲਾਂ ਢੁੱਲਾਂ ਤੇ ਬੜੀਆਂ ਚੰਗੀਆਂ।
ਹਾਂਜੀ, ਬਣਦੀ ਬਹੁਤ ਚੰਗੀ ਹੈ।
ਠੀਕ ਆ।
ਹਾਂਜੀ, ਬਹੁਤ ਚੰਗੀ। ਤਾਈਓ ਇਹਨੂੰ ਵਿਚਾਰੀ ਨੂੰ ਘਲਿਆਰੇ ਘਲੂਰੇ ਨਹੀਂ ਪਏਗੇ।
ਆ ਵੇਖੋ ਜੀ।
ਘਰ ਦੀ ਮੁਰਗੀ ਦਾਲ ਬਰਾਬਰ ਉਹ ਗੱਲ।
ਬਾਕੀ ਜੇ ਕੋਈ ਲੈ ਜੇ, ਹੁਣ ਹੀ ਲੈ ਜੇ ਤਾਂ ਗਾਂਹ ਚੰਗੀ ਤਿਆਰ ਕਰ ਲੂਗਾ।
ਹਾਂਜੀ ਹਾਂਜੀ, ਇਹ ਪਰੌਣੀ ਨਹੀਂ ਨਾ, ਉਹ ਪਰੌਣੀਆਂ ਵਾ, ਇਹਦੀ ਸੇਵਾ ਘੱਟ ਹੁੰਦੀ ਥੋੜੀ ਜੀ।
ਆ ਵੇਖੋ ਜੀ। ਹਾਂ, ਠੀਕ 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 ਆ। ਆ ਜਾ, ਲੈ ਜਾ। ਆ ਵੇਖੋ ਜੀ, ਥਣ ਥੁਣ ਬੜਾ ਚੰਗਾ ਲੱਗਾ ਵਾ ਇਹਦਾ।
ਦੁੱਧ ਨੂੰ ਖਰੀ ਆ। ਹਾਂਜੀ ਹਾਂਜੀ,
ਆ ਵੇਖੋ,
ਘਰ ਚਵਾਈ ਦੇ ਲਾਈਆਂ, ਬਾਕੀ ਭਰਾ ਬਾਹਰ ਜਾਣ ਕਰਕੇ ਨਾ ਥੋੜੇ ਮਾਲ ਘਟਾਤਾ, ਇੱਕ ਅੱਧੀ ਰੱਖੀ ਦੀ, ਇੱਕ ਜਾਂ ਦੋ ਵੱਧ ਤੋਂ ਵੱਧ।
ਤੇ ਐਰਕਾਂ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਵੀਰੇ 14 ਕੁ ਲੀਟਰ ਤੇ ਮੈਂ ਚੋਂਦਾ ਰਿਹਾ ਜੇ।
ਹਾਂ।
ਬਾਕੀ ਅਗਲੇ ਦੀ ਵੀਰ ਜੀ ਸੇਵਾ।
ਠੀਕ ਆ।
ਹਾਂਜੀ।
ਸੂਆ ਕਿੰਨਾ ਦੱਸਿਆ ਇਹਦਾ?
ਤੇ ਕੀ ਆ
ਸੂਆ ਵੀਰ ਜੀ ਤੀਜਾ।
ਠੀਕ।
ਹਾਂਜੀ।
ਤਾਂ ਮੁੱਲ?
ਮੁੱਲ ਜਿੱਦਾਂ ਕਹੋ ਕਰ ਲਾਂਗੇ।
ਦੱਸੋ ਹਿਸਾਬ ਜਿਹਾ ਕੱਚੀ ਵੀ।
ਇਹ ਨਾ ਸਿੰਘੇ ਆਓ ਜਿੱਦਾਂ ਕਹੋ।
ਹੈਂ, ਜਿੱਦਾਂ ਕਿੱਦਣ ਕਹੋ ਕਿੱਦਣ ਕਹੋ। ਨਹੀਂ, ਪਿੰਟ ਤੇ ਪਾਈ ਜਾਂਦਾ, ਪਿੰਟ ਪਾ ਲਓ।
ਠੀਕ, ਪੈਂਟ ਨਹੀਂ ਪਾਉਣੀ।
ਹਾਂਜੀ ਹਾਂਜੀ। ਹਾਂ, ਪਿੰਟ ਨਹੀਂ ਪਾਉਣੀ। ਉਹ ਨਹੀਂ, ਇੱਕ ਉਹ ਵਧੀਆ ਚੱਲ ਗਿਆ ਕੰਮ ਇਹਨਾਂ ਦਾ।
ਹਾਂ, ਨਹੀਂ ਨਹੀਂ, ਵਧੀਆ, ਚਲੋ ਕੋਈ ਵੀ ਆ।
ਚਲੋ
ਹਾਂਜੀ ਹਾਂਜੀ। ਦੇ ਦਾਂਗੇ ਵੀਰ ਜੀ, 70,000 ਦੀ ਦੇ ਦਾਂਗੇ ਮੈਂ।
ਹੁਣ ਕਈ। ਅੱਛਾ ਜੀ, ਠੀਕ ਆ।
ਹਾਂਜੀ।
ਤੇ ਮਾਨਦਾਨ ਕਿੰਨਾ ਕਰਨਾ?
ਮਾਨ ਦਾਨ ਕਰ ਦਾਂਗੇ, ਕਰ ਦਾਂਗੇ।
ਖੁੱਲਾ ਹੀ ਹੋ ਜਾਊਗਾ ਹਿਸਾਬ ਨਾਲ।
ਦਿਨ 10 12 ਲੈ ਜਾਣੇ ਜੇ, ਵੀ ਅਜੇ ਸਾਂਭਣੀ ਪੈਣੀ 10 12 ਦਿਨ।
ਆ ਜਿੰਨੀ ਕੁ ਸਾਂਭਣੀ ਪੈਣੀ, ਖੁਰਾਕ ਪਾਉਣੀ ਉਹਨਾਂ ਕਰ
ਹਾਂਜੀ
ਉਦੋਂ ਨੂੰ ਹੋਰ ਵੱਧ ਜਾਣੀ ਆ ਇਹ,
ਦਿਓ।
ਹਾਂਜੀ ਹਾਂਜੀ, ਚੰਗੀ ਬਣ ਜਾਣੀ ਆ।
ਜੇ 10 ਦਿਨ ਸਾਂਭ ਲਓ ਤਾਂ 80 ਤੇ ਜਾਣੀ ਏ, ਜੇ ਕੋਈ ਵਪਾਰੀ ਭਰਾ ਵੀ ਲੈ ਗਿਆ ਤੇ।
ਹਾਂਜੀ ਹਾਂਜੀ
ਬਾਕੀ ਚੰਗੀ ਸੋਹਣੀ ਸੁਨੱਖੀ ਆ, ਹੈ ਵੀ ਦੁੱਧ ਵਾਲੀ ਆ।
ਹਾਂਜੀ।
ਠੀਕ। ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਦੱਸੋ ਤੁਸੀਂ, ਨਾਲ ਕਰ ਲੈਨੇ ਭਰਾਵਾਂ ਦੇ ਜਿਹੜੇ ਵਿੱਚ ਜੁੜੇ ਭਰਾ, ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ।
ਠੀਕ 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 ਆ। ਬਾਕੀ ਦੋਨਾਂ ਦੇ ਫੋਨ ਤੇ ਕਰ ਲੈਣੀਆਂ ਜਿਹੜੇ ਜੁੜੇ ਵੀਰ ਭਰਾ।
ਹਾਂਜੀ ਹਾਂਜੀ। ਗੱਲਾਂ ਬਾਤਾਂ ਤੇ ਚਲੋ ਭਰਾਵਾਂ ਨਾਲ ਤੇ ਕਰਦੀਆਂ, ਮੈਂ ਇਹ ਚੀਜ਼ ਜ਼ਰੂਰ ਆਨਾ ਵੀ ਆਪਣੇ ਭੈਣ ਭਰਾ ਤੋਂ ਵੱਡਾ ਕੋਈ ਨਹੀਂ ਜੇ।
ਜੀ ਜੀ ਜੀ,
ਜਿੰਨਾ ਮਰਜ਼ੀ ਕਿਸੇ ਨਾਲ ਕਰ ਲਿਓ ਮੇਰੇ ਭਰਾ, ਜਿੱਥੇ ਆਪਣਾ ਭੈਣ ਭਰਾ ਖਲੋਣਾ ਸਗਾ ਉੱਥੇ ਕੋਈ ਨਹੀਂ ਜੇ ਖਲੋਂਦਾ।
ਬਿਲਕੁਲ ਬਿਲਕੁਲ ਵੀਰ ਜੀ।
ਇੰਨੀ ਕੁ ਬੇਨਤੀ ਜੇ ਮੇਰੀ, ਮੈਂ ਤੇ ਹਰ ਇੱਕ ਭਰਾ ਨਾਲ ਇਹ ਗੱਲ ਕਰਦਾ ਜੀ
ਨਾ ਚਲੋ ਵਧੀਆ ਵਧੀਆ।
ਜੀ
ਵੀ ਜਿੰਨੀ ਮਰਜ਼ੀ ਮੁਸ਼ਕਲ ਆ ਜੇ, ਲੜੇ ਵੀ ਹੋਈਏ ਭਰਾ ਦੇ ਨਾਲ ਤੇ ਭਰਾ ਖਲੋ ਜਾਂਦਾ ਜੀ।
ਜੀ, ਬਿਲਕੁਲ।
ਹਾਂ, ਇਹ ਮੇਰੀ ਬੇਨਤੀ ਜੇ ਵੀ ਆਪਣੇ ਖੂਨ ਨੂੰ ਛੱਡ ਕੇ ਇੱਧਰ ਉੱਧਰ ਨਾ। ਮੇਰਾ ਹੋਰ ਤੇ ਮੈਨੂੰ ਬਾਹਲਾ ਐਕਸਪੀਰੀਅੰਸ ਨਹੀਂ, ਪਰ ਇਹ ਐਕਸਪੀਰੀਅੰਸ ਮੈਂ ਜ਼ਰੂਰ ਜ਼ਿੰਦਗੀ 'ਚ ਕੀਤਾ ਵਾ ਵੀ ਭਰਾ ਚਲੋ ਬਾਹਰ ਬੈਠਾ ਵਾ ਅੱਜ, ਪਰ ਉਹਦਾ ਆਸਰਾ ਬੜਾ ਵੱਡਾ।
ਜੀ
ਵੀ ਭਰਾਵਾਂ ਨੂੰ ਇਹ ਗੱਲ ਆਨਾ ਵੀ ਜਰਾ ਕੁ ਆਪਣੇ ਭੈਣ ਭਰਾ ਨੂੰ ਛੱਡ ਕੇ ਦੂਸਰੇ ਦੇ ਪਿੱਛੇ ਨਾ ਲੱਗੋ।
ਜੀ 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 ਜੀ
ਹਾਂ, ਬਸ ਇੰਨੀ ਬੇਨਤੀ ਜੇ, ਜਿੰਨਾ ਮਰਜ਼ੀ ਕਿਸੇ ਨਾਲ ਕਰ ਲਿਓ, ਤੁਹਾਨੂੰ ਐਂਡ ਤੇ ਇੱਕ ਅੱਧੀ ਗਲਤੀ ਉਹਨੇ ਛੱਡ ਦੇਣਾ, ਤੇ ਭਰਾ ਨਾਲ ਜਿੰਨਾ ਮਰਜ਼ੀ ਗਲਤ ਕਰ ਲਿਓ, ਇੱਕ ਇੱਕ ਵਾਰੀ ਮੁਸ਼ਕਲ ਆ ਗਈ ਉਹਨੇ ਫੇਰ ਆ ਕੇ ਖਲੋ ਜਾਣਾ।
ਜੀ ਜੀ, ਠੀਕ ਹੈ ਜੀ, ਬਹੁਤ ਵਧੀਆ।
ਹਾਂ, ਇਹ ਬੇਨਤੀ ਜੀ ਮੇਰੀ। ਬਾਕੀ ਪੈਸੇ ਚੱਲਦੇ ਰਹਿਣੇ ਇੱਧਰ ਉੱਧਰ, ਇਹ ਨਹੀਂ ਪੈਸਿਆਂ ਦਾ ਨਹੀਂ ਕਦੀ ਕਿਸੇ ਦੇ ਪੂਰੇ ਹੋਏ ਨਹੀਂ ਅਜੇ ਤੱਕ।
ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਹਾਂ, ਠੀਕ ਹੈ।
ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ ਤੇ ਆ ਕੇ ਤਸੱਲੀ ਕਰ ਲਿਓ, ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣ ਜਾ ਜੀ। ਵੀਡੀਓ ਕਰ ਦਿਓ ਸ਼ੇਅਰ, ਧੰਨਵਾਦ ਜੀ।